ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਸ਼ਰਾਬ ਤਸਕਰਾਂ ਦੇ ਕਿਉਂ ਨੇ ਹੌਸਲੇ ਬੁਲੰਦ। ਇੱਕ ਖਬਰ ਜਿਹੜੀ ਮੁਕਤਸਰ ਦੇ ਮੁਕਤਸਰ ਸਾਹਿਬ ਦੇ ਗਿੱਦੜਬਾਹਾ ਤੋਂ ਨਿਕਲ ਕੇ ਸਾਹਮਣੇ ਆਈ ਸੀ ਕਿ ਦੁੱਧ ਦੇ ਟੈਂਕਰਾਂ ਦੇ ਵਿੱਚ ਇੱਥੇ ਜਿਹੜੀ ਸ਼ਰਾਬ ਦੀ ਤਸਕਰੀ ਹੋ ਰਹੀ ਸੀ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਦੇਖੋ, ਸ਼ਰਾਬ ਕਰਕੇ ਹੁਣੇ ਹਾਲ ਹੀ ਦੇ ਵਿੱਚ ਸੰਗਰੂਰ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਹੈ ਤੇ ਇੱਥੇ ਫਿਰ ਵੀ ਸ਼ਰਾਬ ਤਸਕਰੀ ਜਿਹੜੇ ਲੋਕ ਕਰਦੇ ਨੇ ਉਹ ਇੱਥੇ ਬਾਜ਼ ਨਹੀਂ ਆ ਰਹੇ। ਸ਼ਰਾਬ ਇੱਥੇ ਤੁਹਾਨੂੰ ਦੱਸ ਦਈਏ, ਮਾਮਲਾ ਜਿਹੜਾ ਹੈ ਇਸ ਦੇ ਵਿੱਚ ਕਾਫੀ ਪਰਚੇ ਜਿਹੜੇ ਨੇ ਉਸ ਬੰਦੇ ਤੇ ਪਏ ਹੋਏ ਨੇ ਤੇ ਇੱਥੇ ਜਿਹੜਾ ਵੱਡਾ ਸਵਾਲ ਹੈ ਉਹ ਕਾਨੂੰਨ ਵਿਵਸਥਾ ਤੇ ਵੀ ਖੜਾ ਹੁੰਦਾ ਹੈ ਕਿ ਇੰਨੇ ਪਰਚੇ ਪਹਿਲਾਂ ਤੋਂ ਪਏ ਹੋਏ ਨੇ ਤੇ ਹੁਣ ਫਿਰ ਤੋਂ ਇੱਥੇ ਦੇਖੋ ਇੱਥੇ ਕਿਤੇ ਨਾ ਕਿਤੇ ਉਹ ਫੜੇ ਗਏ ਨੇ ਸ਼ਰਾਬ ਦੀ ਤਸਕਰੀ ਕਰਦੇ, ਦੁੱਧ ਦੇ ਟੈਂਕਰਾਂ ਦੇ ਵਿੱਚ ਸ਼ਰਾਬ ਦੀ ਤਸਕਰੀ ਕਰਦੇ ਹੋਏ ਇੱਥੇ ਫੜੇ ਗਏ ਨੇ। ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਿੱਧੇ ਸਵਾਲ ਖੜੇ ਹੁੰਦੇ ਨੇ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਆਖਿਰਕਾਰ ਇੰਨੀ ਢਿੱਲੀ ਕਿਉਂ ਹੈ? ਤੇ ਸਭ ਤੋਂ ਵੱਡੀ ਗੱਲ, ਜਿਹੜੇ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ, ਹਾਲ ਹੀ ਦੇ ਵਿੱਚ ਦੇਖੋ ਕਿੰਨੇ ਲੋਕਾਂ ਦੀ ਨਕਲੀ ਸ਼ਰਾਬ ਦੇ ਚੱਲਦੇ, ਜ਼ਹਿਰੀਲੀ ਸ਼ਰਾਬ ਦੇ ਚੱਲਦੇ ਮੌਤ ਹੋਈ ਹੈ। ਤਾਂ ਇੱਥੇ ਲੋਕਾਂ ਨੂੰ ਵੀ ਸਾਵਧਾਨ ਰਹਿਣ ਦੀ ਓਨੀ ਹੀ ਜ਼ਿਆਦਾ ਜ਼ਰੂਰਤ ਹੈ ਜਿੰਨੇ ਕਿ ਹੋਣੀ ਚਾਹੀਦੀ ਹੈ। ਹਾਂਜੀ, ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi Tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ? ਦੇਖੋ, ਸ਼ਰਾਬ ਦਾ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਸ਼ਰਾਬ ਤਸਕਰੀ ਦਾ, ਕਿ ਦੁੱਧ ਦੇ ਟੈਂਕਰ ਦੇ ਵਿੱਚ ਸ਼ਰਾਬ ਦੀ ਤਸਕਰੀ ਹੋ ਰਹੀ ਹੈ। ਗੱਲ ਇਹ ਨਹੀਂ ਹੈ, ਗੱਲ ਇਹ ਹੈ ਕਿ ਦੇਖੋ ਸ਼ਰਾਬ ਦੀ ਜਿਹੜੀ ਤਸਕਰੀ ਹੈ, ਨਸ਼ਿਆਂ ਦੀ ਤਸਕਰੀ ਹੈ, ਉਹ ਖਤਮ ਹੋਣ ਦਾ ਨਾਂ ਕਿਉਂ ਨਹੀਂ ਲੈਂਦੀ? ਤੇ ਇੱਥੇ ਵੱਡੀ ਗੱਲ ਇਹ ਹੈ ਕਿ ਜਿਹੜਾ ਬੰਦਾ ਸ਼ਰਾਬ ਦੀ ਤਸਕਰੀ ਕਰ ਰਿਹਾ ਹੈ ਉਸ ਤੇ ਇੱਥੇ ਬਹੁਤ ਸਾਰੇ ਪਰਚੇ ਨੇ ਤੇ ਬਹੁਤ ਸਾਰੇ ਪਰਚੇ ਨੇ, it means ਕਾਨੂੰਨ ਵਿਵਸਥਾ ਕੀ ਕੰਮ ਕਰ ਰਹੀ ਹੈ, ਇਸ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ।
ਬਿਲਕੁਲ ਮੈਡਮ, ਦੇਖੋ ਜਿਵੇਂ ਤੁਸੀਂ ਦੱਸਿਆ ਵੀ ਇਸ ਤਸਕਰ ਤੇ ਪਹਿਲਾਂ ਵੀ ਪਰਚੇ ਨੇ ਜੀ।
ਜੀ।
ਦੇਖੋ, ਅਸੀਂ ਤਾਂ ਕਹਿੰਦੇ ਜਦੋਂ ਇੱਕ ਪਰਚਾ ਪੈਂਦਾ, ਦੂਜੇ ਪਰਚੇ ਦੀ ਨੌਬਤ ਕਿਉਂ ਆਉਂਦੀ ਹੈ ਜੀ?
ਹੂੰ ਹਾਂਜੀ।
ਕਿਆ ਉਸ ਟਾਈਮ ਪੁਲਿਸ ਪ੍ਰਸ਼ਾਸਨ, ਪੁਲਿਸ ਡਿਪਾਰਟਮੈਂਟ ਜਾਂ ਉਹ ਕੇਸ ਦੇ ਨਾਲ ਸੰਬੰਧਿਤ ਲੋਕ ਜ਼ਿਆਦਾ ਨਕੇਲ ਨਹੀਂ ਕੱਸ ਹੁੰਦੀ, ਓਨਾ ਚਿਰ ਤਸਕਰ ਏਦਾਂ ਹੀ ਕੰਮ ਕਰਦੇ ਰਹਿਣਗੇ।
ਹੂੰ ਜੀ ਬਿਲਕੁਲ। ਤੇ ਸਭ ਤੋਂ ਵੱਡੀ ਗੱਲ ਹੈ, ਦੇਖੋ ਇੰਨੇ ਪਰਚੇ ਨੇ, ਪਰ ਇੱਥੇ ਜੇਕਰ ਕਾਨੂੰਨ ਵਿਵਸਥਾ ਦੀ ਸਰ ਗੱਲ ਕਰਦੇ ਹਾਂ ਆਪਾਂ, ਕਾਨੂੰਨ ਵਿਵਸਥਾ ਇੰਨੀ ਢਿੱਲੀ ਕਿਉਂ ਹੈ? ਕਿਉਂਕਿ ਇੱਕ ਪਰਚਾ ਪੈਂਦਾ ਹੈ, ਦੂਜਾ ਪੈਂਦਾ ਹੈ, ਤੀਜਾ ਪੈਂਦਾ ਹੈ, ਪਰ ਇੱਥੇ ਲਗਾਤਾਰ ਜਿਹੜੇ ਉਸ ਵਿਅਕਤੀ ਤੇ ਇੰਨੇ ਜ਼ਿਆਦਾ ਪਰਚੇ ਪਏ ਹੋਏ ਨੇ ਤੇ ਹੁਣ ਫੇਰ ਉਹ ਇੱਥੇ ਸ਼ਰਾਬ ਦੀ ਤਸਕਰੀ ਕਰਦਾ ਹੋਇਆ ਫੜਿਆ ਗਿਆ ਹੈ।
ਮੈਡਮ ਦੇਖੋ, ਅਸੀਂ ਇਹ ਨਹੀਂ ਕਹਿੰਦਾ ਵੀ ਸਾਰੀ ਪੁਲਿਸ ਮਾੜੀ ਹੈ ਜੀ ਜਾਂ ਸਾਰੇ ਮੰਤਰੀ ਮਾੜੇ ਆ ਜੀ।
ਹੂੰ ਜੀ। ਹੂੰ
ਮੰਨ ਲਓ ਹੁਣ ਕੋਈ ਕਿਸੇ ਇਮਾਨਦਾਰ ਪੁਲਿਸ ਅਫਸਰਾਂ, ਪੁਲਿਸ ਜਿਹੜੇ ਜੂਨੀਅਰ ਲੋਕ ਹੁੰਦੇ ਆ, ਉਹਨਾਂ ਦੇ ਕੋਲ ਕੋਈ ਕੇਸ ਆ ਜਾਂਦਾ ਜੀ, ਉਹ ਉਹ ਕੇਸ ਦੀ ਪਕੜ ਬਣਾਉਣ ਤੋਂ ਪਹਿਲਾਂ ਹੀ, ਕੇਸ ਦੇ ਕਾਬਜ਼ ਹੋਣ ਤੋਂ ਪਹਿਲਾਂ ਹੀ ਉਹਨਾਂ ਦੇ ਜਾ ਕੇ ਚੀਜ਼ਾਂ ਚੱਲਦੀਆਂ।
ਹੂੰ
ਜੇ ਸਰਕਾਰਾਂ ਹੀ ਕਿਤੇ ਨਾ ਕਿਤੇ ਗੌਰ ਕਰਨ ਜਾਂ ਸਰਕਾਰਾਂ ਦੀ ਹੀ ਸਰਕਾਰ ਦੀ ਹੀ ਟੀਮ ਕਿਤੇ ਨਾ ਕਿਤੇ ਇਮਾਨਦਾਰੀ ਦੇ ਨਾਲ ਚੱਲੇ, ਫਿਰ ਪਰਿੰਦਾ ਵੀ ਜਿਹੜਾ ਪਰ ਨਹੀਂ ਮਾਰ ਸਕਦਾ ਜੀ।
ਹੂੰ ਹੂੰ ਜੀ ਬਿਲਕੁਲ। ਤੇ ਦੇਖੋ ਇੱਥੇ ਹੁਣ ਇੱਥੇ ਜੇਕਰ ਸ਼ਰਾਬ ਦੀ ਗੱਲ ਕਰ ਰਹੇ ਹਾਂ ਸਰ ਆਪਾਂ, ਕਿ ਕਿੰਨੇ ਲੋਕਾਂ ਦੀ ਨਕਲੀ ਸ਼ਰਾਬ ਦੇ ਚੱਲਦੇ ਇੱਥੇ ਮੌਤ ਵੀ ਹੋਈ ਹੈ ਜ਼ਹਿਰੀਲੀ ਸ਼ਰਾਬ ਦੇ, ਕਿ ਲੋਕਾਂ ਨੂੰ ਵੀ ਇੱਥੇ ਬਹੁਤ ਜ਼ਿਆਦਾ ਸਾਵਧਾਨ ਹੋਣ ਦੀ ਜ਼ਰੂਰਤ ਹੈ?
ਮੈਡਮ, ਲੋਕ ਸਾਵਧਾਨ ਕਿਵੇਂ ਹੋਣਗੇ ਜੀ?
ਹੂੰ
ਲੋਕ ਸਾਵਧਾਨ ਹੋ ਨਹੀਂ ਸਕਦੇ ਜੀ। ਬੰਦ ਕਿਸੇ ਚੀਜ਼ 'ਚ, ਬੋਤਲ 'ਚ ਸ਼ਰਾਬ ਆਉਂਦੀ ਹੈ ਜੀ, ਲੇਬਲ ਲੱਗਿਆ ਵਾ ਨਹੀਂ ਲੱਗਿਆ ਵਾ, ਅਗਲਾ ਰੇਟ ਦੇ ਚੱਕਰ 'ਚ ਦਸ ਵੀਹ ਰੁਪਏ ਘੱਟ ਦੇ ਚੱਕਰ 'ਚ ਅਗਲਾ ਲੈ ਬੈਠਦਾ ਜੀ।
ਜੀ। ਹੂੰ ਜੀ ਬਿਲਕੁਲ। ਦੇਖੋ ਇੱਥੇ ਜਿਵੇਂ ਸ਼ਰਾਬ ਦੀ ਤਸਕਰੀ ਹੋ ਰਹੀ ਹੈ ਸ਼ਰਮਾ ਜੀ, ਕੀ ਲੱਗਦਾ ਕਿ ਇਸ ਦੇ ਵਿੱਚ ਦੇਖੋ ਕੱਲਾ ਵਿਅਕਤੀ ਤਾਂ ਇੰਨਾ ਤਸਕਰੀ ਦੀ ਇੱਥੇ ਗੱਲ ਹੈ, ਤੇ ਕੀ ਲੱਗਦਾ ਕਿ ਕੁਝ ਨਾ ਕੋਈ ਲੀਡਰ ਜਿਹੜੇ ਨੇ ਉਹਨਾਂ ਦਾ ਵੀ ਵਿੱਚ ਹੱਥ ਆਪਾਂ ਕਹਿ ਸਕਦੇ ਹਾਂ?
ਜਿਹੜੀ ਜੀ ਮੈਡਮ ਦੇਖੋ, ਮੈਂ ਤਾਂ ਸਟਾਰਟਿੰਗ 'ਚ ਬੋਲਤਾ ਜੀ, ਮੈਂ ਸਟਾਰਟਿੰਗ ਦੇ ਵਿੱਚ ਇਹ ਕਹਿ ਰਿਹਾ ਵੀ ਕੱਲਾ ਤਸਕਰ ਨਹੀਂ ਜੀ ਬੰਦਾ ਕੰਮ ਕਰ ਸਕਦਾ ਵੀ ਰੂਮ ਖੋਲ੍ਹ, ਰੂਮ ਦੇ ਵਿੱਚ ਸਮਾਨ ਰੱਖਿਆ, ਨਸ਼ਾ ਵੇਚਤਾ ਜੀ।
ਹੂੰ ਜੀ। ਹੂੰ ਹੂੰ
ਪੂਰੀ ਟੀਮ ਹੁੰਦੀ ਆ ਜੀ, ਪੁਲਿਸ ਡਿਪਾਰਟਮੈਂਟ ਦੀ ਟੀਮ, ਜੇਲ੍ਹ ਪ੍ਰਸ਼ਾਸਨ ਦੀ ਟੀਮ, ਕਿਤੇ ਨਾ ਕਿਤੇ ਉਸ ਸੰਬੰਧਿਤ ਡਿਪਾਰਟਮੈਂਟਾਂ ਦੀ ਟੀਮ ਜਿਹੜੇ ਨੇ ਕੇਸ ਦੀ ਪੈਰਵਾਈ ਕਰਨੀ ਹੁੰਦੀ ਆ, ਕੇਸ ਨੂੰ ਦੇਖਣਾ ਹੁੰਦਾ, ਕੇਸ ਨੂੰ ਹੱਥ 'ਚ ਲੈਣਾ ਹੁੰਦਾ, ਸਾਰੀ ਪਲਾਨਿੰਗ ਦੇ ਨਾਲ ਚੱਲਦੀ ਹੈ ਮੈਡਮ।
ਜੀ। ਹੂੰ
ਅਗਰ ਪਲਾਨਿੰਗ ਨਾ ਹੋਵੇ, ਕਿਤੇ ਨਾ ਕਿਤੇ ਇਹ ਲੋਕ ਕਾਮਯਾਬ ਨਾ ਹੋਣ ਜੀ। ਅਸੀਂ ਤਾਂ ਕਹਿੰਦੇ ਸਰਕਾਰਾਂ ਦੇ ਹੀ ਬੰਦੇ, ਐਮ ਐਲ ਏ, ਮੰਤਰੀ ਜੋ ਵੀ ਹੈਗੇ, ਆਪਣੀ ਇਮਾਨਦਾਰੀ ਨਾਲ ਅਗਰ ਡਿਊਟੀਆਂ ਕਰਨ ਤਾਂ ਕਿਤੇ ਨਾ ਕਿਤੇ ਸਾਡਾ ਜਿਹੜਾ ਜੇ ਜ਼ਿਆਦਾ ਨਹੀਂ ਅਸੀਂ ਕਰੀਏ ਤਾਂ ਜਿਹੜਾ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਲੋਕਾਂ ਦੀ ਮੌਤ ਹੁੰਦੀ ਹੈ, ਕਮ ਸੇ ਕਮ ਉਹਦੇ ਤਾਂ ਵਿਰਾਮ ਲੱਗ ਸਕੇ ਜੀ।
ਹੂੰ ਜੀ ਬਿਲਕੁਲ। ਤੇ ਇੱਥੇ ਦੇਖੋ ਸ਼ਰਾਬ ਦੀ ਗੱਲ ਹੋ ਰਹੀ ਹੈ ਤੇ ਸਭ ਤੋਂ ਵੱਡੀ ਗੱਲ ਹੈ ਦੇਖੋ ਸਰ, ਇੱਥੇ ਨਸ਼ਾ ਤਸਕਰਾਂ ਦੇ ਆਪਾਂ ਜਿਹੜਾ ਵੱਡਾ ਸਵਾਲ ਹੈ ਕਿ ਹੌਸਲੇ ਕਿਉਂ ਬੁਲੰਦ ਨੇ? ਕੀ ਲੱਗਦਾ ਕਿ ਕਾਨੂੰਨ ਵਿਵਸਥਾ ਦੇ ਵਿੱਚ ਢਿੱਲ ਹੈ, ਇਸ ਕਰਕੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਫਿਰ ਹੌਸਲੇ ਇੱਥੇ ਬੁਲੰਦ ਹੋ ਜਾਂਦੇ ਨੇ?
ਬਿਲਕੁਲ ਮੈਡਮ, ਦੇਖੋ ਅੱਜ ਤੁਸੀਂ ਤਰੀਕ ਨੋਟ ਕਰ ਲਓ, ਟੈਂਕਰ ਫੜ ਹੋਇਆ ਜੀ।
ਹੂੰ ਜੀ।
ਤੁਸੀਂ ਦਸ ਜਾਂ ਪੰਦਰਾਂ ਦਿਨ ਬਾਅਦ ਸਰਵੇ ਕਰਕੇ ਦੇਖ ਲਿਓ, ਰਿਪੋਰਟਰ ਭੇਜ ਕੇ ਦੇਖ ਲਿਓ, ਉਹ ਟੈਂਕਰ ਆ ਜਿਹੜਾ ਬਾਹਰ ਚੱਲਦਾ ਹੋਊਗਾ ਦੁੱਧ ਤੇ ਜੀ।
ਹੂੰ ਹੂੰ ਜੀ।
ਮਤਲਬ ਕ੍ਰਾਈਮ ਕਰਕੇ ਕਾਗਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਜ਼ਮਾਨਤਾਂ ਦੇ ਦੇਣੀਆਂ ਜਾਂ ਇੱਦਾਂ ਦੀਆਂ ਚੀਜ਼ਾਂ ਕਰਕੇ ਲੋਕ ਫਿਰ ਬਾਹਰ ਆ ਕੇ ਕੰਮ ਕਰਦੇ ਆ, ਫਿਰ ਉਹੀ ਮੁੜ ਕੇ ਹੌਸਲੇ ਤਾਂ ਹੀ ਬੁਲੰਦ ਹੁੰਦੇ ਆ।
ਹੂੰ ਹੂੰ
ਅਗਰ ਪ੍ਰਸ਼ਾਸਨ ਵੱਲੋਂ ਜਾਂ ਕਾਨੂੰਨ ਵਿਵਸਥਾ ਵੱਲੋਂ ਦੇਖਿਆ ਜਾਵੇ, ਕਿਤੇ ਨਾ ਕਿਤੇ ਲੋਕ ਕ੍ਰਾਈਮ ਕਰ ਦਿੰਦੇ ਆ, ਬਾਅਦ ਚ ਆਪਣੀ ਜ਼ਮਾਨਤਾਂ ਕਰਾ ਲੈਂਦੇ ਆ ਲੈ ਦੇ ਕੇ ਸਿਫਾਰਸ਼ ਦੇ ਨਾਲ, ਕਿਤੇ ਨਾ ਕਿਤੇ ਉਹ ਬਚ ਨਿਕਲਦੇ ਆ।
ਜੀ
ਫਿਰ ਜਿਹੜਾ ਅਸਲੀ ਦੋਸ਼ੀ ਹੁੰਦਾ ਉਹ ਪੈਸੇ ਦੇ ਕਾਰਨ ਜਾਂ ਸਿਫਾਰਸ਼ਾਂ ਦੇ ਕਾਰਨ ਹੀ ਬਾਹਰ ਘੁੰਮਦਾ ਤੇ ਹੌਸਲੇ ਬੁਲੰਦ ਹੋ ਕੇ ਕੰਮ ਕਰਦਾ ਜੀ ਦੁਬਾਰੇ।
ਜੀ ਬਿਲਕੁਲ। ਤੇ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਦੇਖੋ ਕਰਪਸ਼ਨ ਦਾ ਜਿਹੜਾ ਸਿਸਟਮ ਹੈ ਜਾਂ ਫਿਰ ਰਿਸ਼ਵਤਖੋਰੀ ਹੈ, ਇੱਥੇ ਬਿਲਕੁਲ ਆਪਾਂ ਕਹਿ ਸਕਦੇ ਹਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪੈਸੇ ਦੇ ਕੇ ਫਿਰ ਉਹ ਆਪਣੀ ਜ਼ਮਾਨਤਾਂ ਕਰਵਾ ਹੀ ਲੈਂਦੇ ਨੇ।
ਹਾਂ ਬਿਲਕੁਲ ਮੈਡਮ, ਉੱਥੇ ਹੀ ਹੈ ਜੀ ਗੱਲ, ਪੈਸੇ ਦੇ ਕੇ ਜ਼ਮਾਨਤ ਕਰਾ ਲਈ, ਅੱਗੇ ਕਿਤੇ ਨਾ ਕਿਤੇ ਮੰਤਰੀ ਸੰਤਰੀ ਦੇ ਫਰਮਾਇਸ਼ ਪਵਾ ਲਈ, ਇਹ ਕਰ ਲਿਆ ਉਹ ਕਰ ਲਿਆ।
ਹੂੰ ਜੀ। ਹੂੰ
ਕਹਿਣ ਦਾ ਮਤਲਬ ਹੈ ਜਿੰਨਾ ਚਿਰ ਪ੍ਰਸ਼ਾਸਨ ਦੇ ਇਹ ਬੰਦੇ, ਡਿਪਾਰਟਮੈਂਟਾਂ ਦੇ ਬੰਦੇ ਜਿਹੜੇ ਕੇਸਾਂ ਦੇ ਨਾਲ ਜੁੜਦੇ ਆ ਜਾਂ ਕਿਤੇ ਨਾ ਕਿਤੇ ਸਰਕਾਰਾਂ ਦੇ ਬੰਦੇ, ਸਰਕਾਰਾਂ ਦੀ ਟੀਮ, ਜਿੰਨਾ ਚਿਰ ਇਸ ਚੀਜ਼ ਨੂੰ ਡੀਪਲੀ ਡੂੰਘਾਈ ਤੱਕ ਆਪਣਾ ਸਮਝ ਕੇ ਉਸ ਚੀਜ਼ ਤੇ ਕਿਤੇ ਨਾ ਕਿਤੇ ਗੌਰ ਨਹੀਂ ਕਰੂਗੀ, ਉਨਾ ਚਿਰ ਮੈਡਮ ਇਹ ਜ਼ਹਿਰੀਲੀਆਂ ਸ਼ਰਾਬਾਂ ਨਾਲ ਬੰਦੇ ਮਰਨਗੇ, ਨਸ਼ੇ ਦੇ ਨਾਲ ਸਾਡੇ ਨੌਜਵਾਨ ਮਰਨਗੇ।
ਹੂੰ ਹੂੰ
ਕਿਤੇ ਨਾ ਕਿਤੇ ਇਹ ਵੋਟਾਂ ਦੇ ਟਾਈਮ ਆ ਕੇ ਮੁੱਦੇ ਹੀ ਬਣ ਕੇ ਰਹਿ ਜਾਣਗੇ ਜਾਂ ਮੁੱਦੇ ਬਣ ਕੇ ਹੀ ਰਹਿੰਦੇ ਆ। ਇਹਨਾਂ ਦਾ ਹੱਲ ਨਾ ਕਿਸੇ ਸਰਕਾਰਾਂ ਨੇ ਕਰਿਆ ਜੀ, ਨਾ ਸਾਨੂੰ ਲੱਗਦਾ ਵੀ ਅੱਗੇ ਨੂੰ ਹੋਣਾ ਜੀ।
ਜੀ ਬਿਲਕੁਲ। ਤੇ ਇੱਥੇ ਦੇਖੋ ਵੋਟਾਂ ਵੀ ਬਹੁਤ ਨਜ਼ਦੀਕ ਆਉਣ ਵਾਲੀਆਂ, ਤੇ ਵੋਟਾਂ ਦੇ ਵਿੱਚ ਇੱਕ ਚੀਜ਼ ਆਪਾਂ ਸਰ ਦੇਖੀ ਹੈ ਹਮੇਸ਼ਾ ਤੋਂ ਕਿ ਸ਼ਰਾਬ ਜਿਹੜੀ ਹੈ ਸ਼ਰੇਆਮ ਲੋਕਾਂ ਨੂੰ ਵੰਡੀ ਜਾਂਦੀ ਹੈ। ਕੀ ਲੱਗਦਾ ਕਿ ਇੱਥੇ ਲੋਕਾਂ ਦੀ ਸਿਹਤ ਦੇ ਨਾਲ ਵੀ ਵੱਡਾ ਖਿਲਵਾੜ ਕੀਤਾ ਜਾਂਦਾ ਹੈ ਜਾਂ ਫਿਰ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਹੈ?
ਬਿਲਕੁਲ ਮੈਡਮ, ਦੇਖੋ ਇਹਨਾਂ ਚੀਜ਼ਾਂ ਤੇ ਚੋਣ ਕਮਿਸ਼ਨਰ ਜਾਂ ਉਹ ਚੋਣ ਦੇ ਨਾਲ ਜਿਹੜੇ ਲੋਕ ਡਿਪਾਰਟਮੈਂਟ ਸੰਬੰਧ ਰੱਖਦੇ ਆ ਮੈਡਮ, ਉਹਨਾਂ ਨੇ ਗੌਰ ਕਰਨੀ ਹੁੰਦੀ ਹੈ।
ਹੂੰ ਜੀ।
ਦੇਖੋ ਚੋਣ ਜਾਬਤਾ ਲੱਗਿਆ ਹੁੰਦਾ, ਉਹਦੇ ਵਿੱਚ ਰੂਲ ਕਾਇਦੇ ਕਾਨੂੰਨ ਆ ਜਿਹੜੇ, ਉਸ ਹਿਸਾਬ ਦੇ ਨਾਲ ਅਗਰ ਉਹ ਵਿੱਚ ਨਹੀਂ ਹੈਗਾ ਤਾਂ ਉਹਨੂੰ ਕਿਤੇ ਨਾ ਕਿਤੇ ਐਡ ਕਰਨਾ ਚਾਹੀਦਾ।
ਹੂੰ
ਜਿਹੜੇ ਲੋਕ ਇਦਾਂ ਦਾ ਕੰਮ ਕਰਦੇ ਆ ਜਾਂ ਲੋਕਾਂ ਨੂੰ ਪੈਸੇ ਦਿੰਦੇ ਆ ਜਾਂ ਸ਼ਰਾਬ ਦਿੰਦੇ ਆ ਜਾਂ ਨਸ਼ਾ ਦਿੰਦੇ ਆ, ਕਿਤੇ ਨਾ ਕਿਤੇ ਫੜੇ ਜਾਂਦੇ ਆ, ਰੌਲਾ ਵੀ ਪੈ ਜਾਂਦਾ, ਸੋਸ਼ਲ ਮੀਡੀਆ ਤੇ ਵੀ ਆ ਜਾਂਦਾ, ਪਰ ਕਿਤੇ ਨਾ ਕਿਤੇ ਕਾਨੂੰਨ ਦੀ ਜਿਹੜੀ ਢਿੱਲੀ ਵਿਵਸਥਾ ਦੇਖ ਕੇ ਲੋਕ ਫੇਰ ਦੁਬਾਰੇ ਕਰਨ ਲੱਗ ਜਾਂਦੇ ਆ।
ਹੂੰ ਜੀ। ਹੂੰ
ਅਗਰ ਉੱਥੋਂ ਇਹ ਚੀਜ਼ ਪੁਆਇੰਟ ਫੜਿਆ ਜਾਵੇ, ਉਹਨਾਂ ਲੋਕਾਂ ਵੱਲੋਂ ਪੁਆਇੰਟ ਫੜਿਆ ਜਾਵੇ, ਤਦ ਜਾ ਕੇ ਚੀਜ਼ਾਂ ਰੁਕਣਗੀਆਂ ਮੈਡਮ, ਨਹੀਂ ਇਹ ਵੰਡਦੇ ਰਹਿਣਗੇ, ਲੋਕ ਲੈਂਦੇ ਰਹਿਣਗੇ।
ਹੂੰ ਹੂੰ ਜੀ। ਕੀ ਲੱਗਦਾ ਕਿ ਲੋਕ ਵੀ ਦੇਖੋ ਜਿਹੜੇ ਤਸਕਰ ਨੇ, ਨਸ਼ਾ ਤਸਕਰ ਨੇ ਜਾਂ ਸ਼ਰਾਬ ਤਸਕਰ ਨੇ, ਉਹ ਫਿਰ ਇੱਥੇ ਢੀਠ ਹੋ ਕੇ ਜਿਹੜਾ ਆਪਣਾ ਕੰਮ ਹੈ ਉਹ ਕਰ ਹੀ ਕਰਦੇ ਹੀ ਰਹਿੰਦੇ ਨੇ?
ਹਾਂ ਬਿਲਕੁਲ ਮੈਡਮ, ਦੇਖੋ ਮੈਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਕਿਹਾ, ਦੂਜੀ ਵਾਰ ਵੀ ਕਿਹਾ, ਮੈਂ ਤੀਜੀ ਵਾਰ ਫੇਰ ਕਹਿ ਰਿਹਾ ਮੈਡਮ, ਦੇਖੋ ਜਿੰਨਾ ਚਿਰ ਇਹ ਲੜੀ ਦੀ ਚੈਨ ਆ ਜਿਹੜੀ ਕਿਤੇ ਨਾ ਕਿਤੇ ਪੂਰੀ ਬਣਦੀ, ਉਨਾ ਚਿਰ ਜਿਹੜੀ ਚੈਨ ਆ ਕਿਤੇ ਨਾ ਕਿਤੇ ਕੰਮ ਨਹੀਂ ਜੀ ਕਰਦੀ।
ਹੂੰ ਜੀ।
ਚੈਨ ਨੂੰ ਪੂਰਾ ਬਣਾਇਆ ਜਾਂਦਾ ਜੀ, ਚੈਨ ਦੇ ਵਿੱਚ ਹਰੇਕ ਤਰ੍ਹਾਂ ਦਾ ਬੰਦਾ ਫਿੱਟ ਕੀਤਾ ਜਾਂਦਾ, ਹਰੇਕ ਬੰਦੇ ਦੀ ਡਿਊਟੀ ਹੁੰਦੀ ਹੈ, ਕਿਉਂਕਿ ਹਜ਼ਾਰਾਂ ਲੱਖਾਂ ਦਾ ਗੇਮ ਹੁੰਦੀ ਨੇ, ਕਰੋੜਾਂ ਦੀ ਗੇਮ ਹੁੰਦੀ ਹੈ, ਤਦ ਜਾ ਕੇ ਜਿਹੜਾ ਕਿਤੇ ਨਾ ਕਿਤੇ ਨਸ਼ਾ ਆਉਂਦਾ ਜਾਂਦਾ।
ਹੂੰ ਹੂੰ
ਅਸੀਂ ਤਾਂ ਸਿਰਫ ਸੁਣਦੇ ਹੀ ਹਾਂ, ਅਸੀਂ ਅੱਜ ਤੱਕ ਦੇਖਿਆ ਨਹੀਂ, ਲੇਕਿਨ ਜਿਹੜੇ ਲੋਕ ਦੇਖਦੇ ਆ, ਕਰਦੇ ਆ ਜਾਂ ਪੀਂਦੇ ਆ, ਕਿਤੇ ਨਾ ਕਿਤੇ ਉਹਨਾਂ ਇਹ ਚੀਜ਼ ਤੋਂ ਸਾਵਧਾਨ ਰਹਿਣਾ ਚਾਹੀਦਾ ਜੀ।
ਹਾਂਜੀ ਬਿਲਕੁਲ। ਤੇ ਇੱਥੇ ਸਾਵਧਾਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਆਮ ਜਨਤਾ ਜਿਹੜੀ ਹੈ ਉਹ ਵੀ ਦੇਖੋ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਆਮ ਜਨਤਾ, ਪਰ ਇੱਥੇ ਜੇਕਰ ਆਪਾਂ ਗੱਲ ਕਰੀਏ ਸਰ ਦੇਖੋ ਤਸਕਰਾਂ ਦੀ, ਤਾਂ ਤਸਕਰ ਜਿਹੜੇ ਨੇ ਉਹ ਲਗਾਤਾਰ ਜਿਹੜੀ ਤਸਕਰੀ ਕਰਦੇ ਰਹਿੰਦੇ ਨੇ। ਹਾਲਾਂਕਿ ਇੱਥੇ ਕਾਫੀ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਐਕਟਿਵ ਹੋ ਕੇ ਕੰਮ ਵੀ ਕਰਦਾ ਹੈ ਤੇ ਕਈ ਵਾਰ ਇਹ ਨਸ਼ਾ ਤਸਕਰਾਂ ਨੂੰ ਫੜ ਵੀ ਲੈਂਦਾ ਹੈ ਤੇ ਕਾਫੀ ਨਸ਼ਾ ਤਸਕਰ ਤਾਂ ਜੇਲ੍ਹਾਂ ਦੇ ਵਿੱਚ ਹੀ ਹੁੰਦੇ ਨੇ, ਪਰ ਜਿਹੜੇ ਅਜਿਹੇ ਨਸ਼ਾ ਤਸਕਰ ਨੇ ਜਿਹੜੇ ਲਗਾਤਾਰ ਜਿਨ੍ਹਾਂ ਤੇ ਦੇਖੋ ਪਰਚੇ ਪਏ ਹੋਏ ਨੇ ਤੇ ਨਾਲ ਦੇ ਨਾਲ ਹੁਣ ਉਹ ਅੱਗੇ ਵੀ ਨਸ਼ਾ ਤਸਕਰੀ ਦਾ ਜਿਹੜਾ ਕੰਮ ਹੈ ਉਹ ਚਲਾ ਰਹੇ ਨੇ, ਕੀ ਲੱਗਦਾ ਕਿ ਇਹਨਾਂ ਤੇ ਕਿੰਨੀ ਕੁ ਵੱਡੀ ਕਾਰਵਾਈ ਇੱਥੇ ਹੋਣੀ ਚਾਹੀਦੀ ਹੈ?
ਦੇਖੋ ਮੈਡਮ, ਕਾਰਵਾਈ ਤਾਂ ਹੋਣੀ ਚਾਹੀਦਾ, ਕਾਰਵਾਈ ਕਰੂਗਾ ਕੌਣ ਜੇ ਕਾਰਵਾਈ ਕਰਨੇ ਵਾਲੇ ਨਾਲ ਨਾਲ ਮਿਲ ਜਾਣਗੇ ਜੀ।
ਹੂੰ ਜੀ। ਹੂੰ
ਮੈਂ ਤਾਂ ਦੇਖੋ ਮੈਂ ਪਹਿਲਾਂ ਵੀ ਕਿਹਾ ਵੀ ਜਿਹੜਾ ਪੁਲਿਸ ਡਿਪਾਰਟਮੈਂਟ ਵੀ ਕੋਈ ਜ਼ਰੂਰੀ ਨਹੀਂ ਬੇਈਮਾਨ ਹੋਊਗਾ ਜੀ, ਲੇਕਿਨ ਕਿਤੇ ਨਾ ਕਿਤੇ ਪ੍ਰੈਸ਼ਰ ਹੋ ਜਾਂਦਾ ਜੀ ਮੌਜੂਦਾ ਸਰਕਾਰਾਂ ਦਾ, ਮੌਜੂਦਾ ਕੁਰਸੀ ਦਾ।
ਹੂੰ ਜੀ।
ਜਦੋਂ ਕਿਤੇ ਨਾ ਕਿਤੇ ਪ੍ਰੈਸ਼ਰ ਹੋ ਗਿਆ ਕਿ ਉੱਪਰ ਤੋਂ ਆਰਡਰ ਆ ਗਏ, ਫਿਰ ਉਹਨਾਂ ਨੂੰ ਨਾ ਚਾਹਣ ਤੋਂ ਬਾਅਦ ਵੀ ਕਲਮ ਚਲਾਉਣੀ ਪੈਂਦੀ ਹੈ।
ਹੂੰ
ਅਸੀਂ ਇਹ ਨਹੀਂ ਕਹਿੰਦੇ ਸਾਰਾ ਡਿਪਾਰਟਮੈਂਟ ਕਿਤੇ ਨਾ ਕਿਤੇ ਗਲਤ ਆ ਪੁਲਿਸ ਡਿਪਾਰਟਮੈਂਟ, ਪਰ ਕੁਝ ਲੋਕ ਹੁੰਦੇ ਆ ਜਿਹੜੇ ਕੰਮ ਗੇਮ ਵਿਗਾੜ ਦਿੰਦੇ ਆ ਪੈਸੇ ਪਿੱਛੇ, ਪਰ ਜ਼ਿਆਦਾਤਰ ਸਾਨੂੰ ਇਮਾਨਦਾਰ ਵੀ ਦਿਖਦੇ ਆ, ਪਰ ਉਹ ਕਿਤੇ ਨਾ ਕਿਤੇ ਪ੍ਰੈਸ਼ਰ ਥੱਲੇ ਦਬੇ ਵੀ ਰਹਿ ਜਾਂਦੇ ਆ ਜੀ।
ਹੂੰ ਜੀ ਜੀ। ਹੂੰ ਜੀ ਬਿਲਕੁਲ। ਤੇ ਦੇਖੋ ਕਾਫੀ ਜਿਹੜੇ ਇੱਥੇ ਆਪਾਂ ਹਮੇਸ਼ਾ ਤੋਂ ਇੱਕ ਗੱਲ ਕਹੀ ਹੈ ਕਿ ਇੱਥੇ ਬਿਲਕੁਲ ਸਹੀ ਗੱਲ ਤੁਸੀਂ ਫਰਮਾਈ ਹੈ ਸ਼- ਅ, ਸ਼ਰਮਾ ਜੀ, ਕਿ ਇੱਥੇ ਸਾਰੇ ਜਿਹੜੇ ਪੁਲਿਸ ਵਾਲੇ ਨੇ ਉਹ ਇੱਕੋ ਜਿਹੇ ਨਹੀਂ ਹੁੰਦੇ, ਪਰ ਇੱਥੇ ਕੁਝ ਕੁ ਲੋਕ ਅਜਿਹੇ ਹੁੰਦੇ ਨੇ ਜਿਹੜੇ ਪੂਰੇ ਡਿਪਾਰਟਮੈਂਟ ਦਾ ਨਾਂ ਖਰਾਬ ਕਰਦੇ ਨੇ।
ਹਾਂ ਬਿਲਕੁਲ ਮੈਡਮ, ਦੇਖੋ ਬਹੁਤ ਪੁਲਿਸ ਅਫਸਰ ਆ ਜਿਹੜੇ ਅੱਜ ਜਿਨ੍ਹਾਂ ਨੂੰ ਲੋਕ ਵੀ ਦੁਨੀਆ ਜਾਣਦੀ, ਜਿਨ੍ਹਾਂ ਦੇ ਕੰਮਾਂ ਨੂੰ ਦੁਨੀਆ ਜਾਣਦੀ ਆ, ਸਲੂਟ ਕਰਦੇ ਆ, ਲੋਕ ਵੀ ਕਰਦੇ ਆ, ਅਸੀਂ ਵੀ ਕਰਦੇ ਆ ਜੀ।
ਹੂੰ ਜੀ। ਹੂੰ
ਪਰ ਜਿਹੜੇ ਕਿਤੇ ਨਾ ਕਿਤੇ ਪੁਲਿਸ ਡਿਪਾਰਟਮੈਂਟ ਦਾ ਨਾਮ ਬਦਨਾਮ ਕਰਦੇ ਆ, ਰਿਸ਼ਵਤਖੋਰੀ 'ਚ ਜਾਂ ਕਿਸੇ ਦੇ ਨਾਲ ਤਸਕਰੀ ਕਰਨ ਦੇ ਵਿੱਚ ਹੈਲਪ ਕਰਨੀ, ਮਦਦ ਕਰਨੀ, ਪੈਸੇ ਦਾ ਲੈਣ ਦੇਣ ਕਰਨਾ, ਜਿਹੜੇ ਕੁਝ ਪੁਲਿਸ ਅਫਸਰ ਇਹੋ ਜਿਹੇ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਦੇ ਆ ਤੇ ਕਰਦੇ ਰਹਾਂਗੇ ਵੀ ਜੀ।
ਹੂੰ
ਲੇਕਿਨ ਕਿਤੇ ਨਾ ਕਿਤੇ ਸਲੂਟ ਆ ਉਹ ਅਫਸਰਾਂ ਨੂੰ ਜਿਹੜੇ ਕਿਤੇ ਨਾ ਕਿਤੇ ਇਮਾਨਦਾਰੀ ਨਾਲ ਕੰਮ ਕਰਦੇ ਆ, ਪਰ ਉਹ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਮੈਡਮ, ਜਦੋਂ ਮੰਤਰੀ ਸੰਤਰੀਆਂ ਦੇ ਉੱਪਰ ਤੇ ਪ੍ਰੈਸ਼ਰ ਆ ਗਿਆ, ਫਿਰ ਵੱਡੇ ਤੋਂ ਵੱਡਾ ਅਫਸਰ ਨੂੰ ਵੀ ਝੁਕਣਾ ਪੈ ਜਾਂਦਾ ਜੀ।
ਹੂੰ ਜੀ ਬਿਲਕੁਲ। ਇੱਥੇ ਇੱਕ ਹੋਰ ਕਾਲਰ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ, ਨਮਸਕਾਰ ਮੈਡਮ,
ਜੀ ਮੈਡਮ ਜੀ।
ਨਮਸਕਾਰ ਸਰ, ਕਿੱਥੋਂ ਬੋਲ ਰਹੇ ਹੋ?
ਮਾਨਸਾ ਤੋਂ ਬੋਲਦਾ ਜੀ, ਰਾਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi Tv ਤੇ।
ਠੀਕ ਹੈ ਮੈਡਮ, Thank you.
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਹੈ ਨਸ਼ਾ ਤਸਕਰਾਂ ਦੇ ਹੌਸਲੇ ਕਿਉਂ ਹੁੰਦੇ ਜਾ ਰਹੇ ਨੇ ਬੁਲੰਦ, ਤੇ ਮਾਮਲਾ ਮੈਂ ਤੁਹਾਨੂੰ ਦੱਸਦਾ ਮੁਕਤਸਰ ਸਾਹਿਬ ਤੋਂ ਨਿਕਲ ਕੇ ਸਾਹਮਣੇ ਆਇਆ ਗਿੱਦੜਬਾਹਾ ਤੋਂ, ਜਿੱਥੇ ਕਿ ਦੁੱਧ ਦੇ ਟੈਂਕਰਾਂ ਦੇ ਵਿੱਚ ਸ਼ਰਾਬ ਦੀ ਤਸਕਰੀ ਹੋ ਰਹੀ ਸੀ।
ਮੈਡਮ, ਉਹ ਸ਼ਰਾਬ ਕਿਹੜੀ ਸੀ ਕਿ ਦੇਸੀ ਸੀ ਕਿ ਆਪਣਾ ਠੇਕੇ ਵਾਲੀ?
ਠੇਕੇ ਵਾਲੀ ਸ਼ਰਾਬ ਦੀ ਤਸਕਰੀ ਸਰ ਇੱਥੇ ਹੋ ਰਹੀ ਸੀ।
ਅੱਛਾ, ਦੋ ਨੰਬਰ ਦੀ, ਦੋ ਨੰਬਰ ਦੀ।
ਹੂੰ
ਤਾਂ ਮੈਡਮ, ਜਿਹੜੇ ਇਹ ਠੇਕੇਦਾਰ ਹੁੰਦੇ ਨੇ ਨਾ, ਇਹ ਇਹ ਤਾਂ ਬੰਦੇ ਹੋਰ ਨਹੀਂ ਸਾਈਡ ਤੇ, ਨਾ ਤਾਂ ਉਹਦਾ ਟੈਂਕਰ ਹੈ ਉਹ, ਨਾ ਜਿਹੜਾ ਫੜਿਆ ਗਿਆ ਉਹ ਹੈ ਉਹ ਬੰਦਾ।
ਜੀ। ਹੂੰ
ਜਿਹੜਾ ਸ਼ਰਾਬ ਦਾ ਵੱਡਾ ਤਸਕਰ ਹੈ, ਠੇਕੇਦਾਰ ਹੈ, ਤੁਹਾਡੇ ਇੱਥੇ ਪਟਿਆਲੇ ਹੈ ਜੀ, ਸੋਲਾਂ ਅਰਬ ਰੁਪਏ ਦੀ ਸ਼ਰਾਬ ਵੇਚਦਾ ਬੰਦਾ।
ਹੂੰ ਜੀ। ਹੂੰ
ਜੈਨ ਸਾਹਿਬ ਨੇ ਸੋਲਾਂ ਅਰਬ ਰੁਪਏ ਦੀ ਸ਼ਰਾਬ ਵਿਕਦੀ ਹੈ ਉਹਨਾਂ ਦੀ।
ਜੀ।
ਆਪਣਾ ਸਾਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਬਜਟ ਬਾਰਾਂ ਅਰਬ ਹੈ ਸਾਰੇ ਪੰਜਾਬ ਚੋਂ, ਉਹ ਇਕੱਲਾ ਬੰਦਾ ਪਟਿਆਲੇ ਦਾ ਬੰਦਾ ਤੁਹਾਡੇ ਇੱਥੇ ਸੋਲਾਂ ਅਰਬ ਰੁਪਏ ਦੀ ਸ਼ਰਾਬ ਵੇਚਦਾ।
ਹੂੰ
ਮਤਲਬ ਜਿਹੜੇ ਇਹ ਲੋਕ ਨੇ ਵੱਡੇ, ਇਹਨਾਂ ਦਾ ਤਾਂ ਸਰਕਾਰ ਤੋਂ ਵੀ ਉੱਤੇ ਹੱਥ ਹੈ ਜੀ।
ਹੂੰ ਜੀ।
ਸਰਕਾਰ ਇਹਨਾਂ ਨੂੰ ਹੱਥ ਨਹੀਂ ਪਾਉਂਦੀ, ਕਿਉਂਕਿ ਸਰਕਾਰਾਂ ਇਹਨਾਂ ਦੇ ਸਿਰਾਂ ਤੇ ਚੱਲਦੀਆਂ ਨੇ।
ਹੂੰ ਹੂੰ
ਜਿਹੜੇ ਵੱਡੇ ਤਸਕਰ ਨੇ ਇਹ ਤਾਂ ਹੁਣ ਤੁਸੀਂ ਲਾਓ ਜੀ, ਟੈਂਕਰ ਉਹ ਫੜ ਲਿਆ ਟੈਂਕਰ, ਹੁਣ ਉਹ ਟੈਂਕਰ ਨੂੰ ਫੜ ਕੇ ਮੰਨ ਲਓ ਅੰਦਰ ਦੇ ਦੇਣਗੇ, ਡਰਾਈਵਰ ਨੂੰ ਫੜ ਕੇ ਅੰਦਰ ਦੇ ਦੇਣਗੇ।
ਜੀ। ਹੂੰ।
ਉਹ ਜਿਹੜਾ ਤਾਹਾਂ ਵਾਲਾ ਮਾਲਕ ਆ, ਉਹਨੂੰ ਕਿਆ ਫਰਕ ਪੈਂਦਾ ਜੀ? ਉਹ ਕਿਸੇ ਹੋਰ ਦਾ ਕਿਰਾਏ ਤੇ ਲੈ ਲੂਗਾ, ਟੈਂਕਰ ਲੈ ਲੂਗਾ, ਟੈਂਕਰ ਵਾਲੇ ਦਾ ਗਾਹਾਂ ਡਰਾਈਵਰ ਰੱਖਿਆ ਹੋਊ, ਉਹਦਾ ਕੰਮ ਫੇਰ ਉਵੇਂ ਜਿਕਰ ਚੱਲੀ ਜਾਊ।
ਹੂੰ।
ਜਿਹੜਾ ਉਹ ਫੜਿਆ ਗਿਆ ਉਹ ਸਾਈਡ ਤੇ ਹੋ ਗਿਆ, ਉਹਦਾ ਬਿਜ਼ਨਸ ਉਵੇਂ ਜਿਕਰ ਚੱਲੀ ਜਾਂਦਾ।
ਜੀ। ਹੂੰ, ਬਿਲਕੁਲ।
ਇਸੇ ਤਰ੍ਹਾਂ ਹੀ ਦੂਜੇ ਨਸ਼ਿਆਂ ਦਾ ਕੰਮ ਹੈ।
ਹੂੰ।
ਜਿਹੜੇ ਨਸ਼ਿਆਂ ਦੇ ਮਾਸਟਰਮਾਈਂਡ ਨੇ ਉਹ ਤਾਂ ਸਰਕਾਰੇ ਦਰਬਾਰੇ ਬੈਠੇ ਨੇ, ਉਹਨਾਂ ਦੀਆਂ ਪਾਵਰਾਂ ਨੇ, ਤੇ ਤਾਂ ਜਿਹੜੇ ਉਹਨਾਂ ਦੇ ਆਪਾਂ ਮੁਲਾਜ਼ਮ ਆ ਜਾਂ ਦਿਹਾੜੀਏ ਆ, ਉਹਨਾਂ ਨੂੰ ਫੜ ਫੜ ਕੇ ਅੰਦਰ ਦੇਈ ਜਾਂਦੇ ਨੇ, ਤਾਂ ਇਹ ਚੀਜ਼ ਨਹੀਂ ਰੁਕਦੀ।
ਹੂੰ। ਹੂੰ।
ਉਹ ਤਾਂ ਪੰਦਰਾਂ ਵੀਹ ਬੰਦੇ ਹੀ ਨੇ, ਕੋਈ ਪੰਜਾਬ ਦੇ ਵਿੱਚ ਕੋਈ ਐ ਨਹੀਂ ਹੈਗਾ ਵੀ ਤਿੰਨ ਕਰੋੜ ਬੰਦਾ ਹੈ, ਉਹ ਤਾਂ ਥੋੜੇ ਜਿਹੇ ਬੰਦੇ ਨੇ,
ਜੀ। ਮਤਲਬ ਜਿਹੜੇ ਮਾਸਟਰਮਾਈਂਡ ਨੇ ਉਹ ਸਿਰਫ ਥੋੜੇ ਜਿਹੇ ਨੇ, ਪਰ ਜਿਹੜੇ ਫੜੇ ਜਾਂਦੇ ਨੇ ਉਹ ਸਿਰਫ ਨੁਮਾਇੰਦੇ ਹੁੰਦੇ ਨੇ।
ਉਹ ਤਾਂ ਮੁਲਾਜ਼ਮ ਨੇ ਜੀ।
ਜੀ।
ਹੁਣ ਟੈਂਕ ਜਿਹੜਾ ਤੁਸੀਂ ਐ ਲਾਓ ਵੀ ਅਰਬਾਂ ਰੁਪਈਆਂ ਦੀ ਸ਼ਰਾਬ ਵੇਚਦਾ ਬੰਦਾ ਜਾਂ ਨਸ਼ਾ ਵੇਚਦਾ, ਉਹ ਟੈਂਕਰ ਥੋੜੀ ਆਪ ਡਰਾਈਵ ਕਰੂਗਾ, ਉਹ ਤਾਂ ਆਲੀਸ਼ਾਨ ਗੱਡੀਆਂ ਦੇ ਵਿੱਚ ਯਾਤਰਾ ਕਰੂਗਾ।
ਹੂੰ। ਜੀ। ਹੂੰ।
ਗਾਹਾਂ ਉਹਨੇ ਡਰਾਈਵਰ ਰੱਖਿਆ ਹੋਇਆ ਜਾਂ ਠੇਕੇਦਾਰ ਉਦੋਂ ਛੋਟਾ ਗਾਹਾਂ ਰੱਖਿਆ ਹੁੰਦਾ।
ਹੂੰ।
ਮਤਲਬ ਇਸ ਕਰਕੇ ਜਿਹੜਾ ਇੱਥੇ ਤਾਈਂ ਤਾਂ ਸਰਕਾਰ ਪਹੁੰਚਦੀ ਨਹੀਂ।
ਜੀ ਬਿਲਕੁਲ। ਤੇ ਕੀ ਲੱਗਦਾ ਕਿ ਕਾਨੂੰਨ ਵਿਵਸਥਾ, ਹਾਂਜੀ।
ਜਿਹੜਾ ਸ਼ਰਾਬ ਨੂੰ ਨਸ਼ਾ ਨਹੀਂ ਗਿਣਿਆ ਜਾਂਦਾ ਜੀ, ਕਿਉਂਕਿ ਇਹ ਇੱਕ ਤਾਂ ਐਕਸਾਈਜ਼ ਐਕਸਾਈਜ਼ ਡਿਪਾਰਟਮੈਂਟ ਹੈ ਇਹਦਾ, ਇੱਕ ਜਿਹੜਾ ਇਹਦਾ ਪਰਚਾ ਪਾਉਂਦਾ ਉਹ ਇੱਕ ਛੋਟਾ ਹੈੱਡ ਕਾਂਸਟੇਬਲ ਵੀ ਪਾ ਸਕਦਾ।
ਹੂੰ। ਹੂੰ। ਜੀ, ਤੇ ਕਾਨੂੰਨ ਵਿਵਸਥਾ ਦੀ ਜੇਕਰ ਗੱਲ ਕਰੀਏ ਸਰ, ਕੀ ਲੱਗਦਾ ਕਿ ਕਾਨੂੰਨ ਵਿਵਸਥਾ ਇੰਨੀ ਜ਼ਿਆਦਾ ਢਿੱਲੀ ਕਿਉਂ ਨਜ਼ਰ ਆ ਜਾ ਇੱਥੇ ਨਜ਼ਰ ਆਉਂਦੀ ਹੈ?
ਜਦੋਂ ਜਿਹੜੇ ਮੈਡਮ ਜਿਹੜੇ ਪਰਚੇ ਐਫ ਆਈ ਆਰ ਨੂੰ ਇੱਕ ਥਾਣੇਦਾਰ ਤੋਂ ਉੱਪਰ ਦੇ ਰੈਂਕ ਦੇ ਜਿਹੜੇ ਅਫਸਰ ਨੇ ਉਹ ਪਾਉਂਦੇ ਨੇ, ਉਸ ਨੂੰ ਤਾਂ ਕੋਰਟਾਂ ਥੋੜਾ ਜਿਹਾ ਬੜਾ ਧਿਆਨ ਨਾਲ ਲੈਂਦੀਆਂ ਨੇ, ਤੇ ਜਿਹੜਾ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਹੀ ਪਰਚਾ ਦੇ ਦਿੰਦਾ ਐਕਸਾਈਜ਼, ਉਹਦੇ ਕੋਲੇ ਪਾਵਰ ਹੀ ਨਹੀਂ ਹੁੰਦੀ, ਉਹਦੇ ਕੋਲੇ ਪਾਵਰ ਹੀ ਐਕਸਾਈਜ਼ ਦੀ ਹੁੰਦੀ ਹੈ, ਬਸ ਉਹ ਐਕਸਾਈਜ਼ ਦੀ ਪਾ ਦਿੰਦੇ, ਉੱਥੇ ਹੀ ਉਹਦੀ ਬੇਲ ਹੋ ਜਾਂਦੀ ਹੈ, ਉਹ ਬੰਦਾ ਬਾਹਰ ਹੋ ਜਾਂਦਾ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਜੇ ਉਹਨੇ ਦੁਬਾਰੇ ਕੰਮ ਕਰਨਾ ਹੁੰਦਾ ਤਾਂ ਉਸ ਮਾਲਕ ਨਾਲ ਫੇਰ ਗੱਲ ਕਰ ਲੈਂਦਾ, ਨਹੀਂ ਉਹ ਆਪਦਾ ਸਾਈਡ ਤੇ ਹੋ ਜਾਂਦਾ, ਤਰੀਕਾਂ ਤਰੂਕਾਂ ਭੁਗਤੀ ਜਾਂਦਾ, ਉਹਦੀ ਥਾਂ ਕੋਈ ਹੋਰ ਛਿੰਦਾ ਸੂ ਦੀ ਥਾਂ ਗੰਡਾ ਸੂ ਰੱਖ ਲੈਂਦਾ ਉਹ, ਉਹ ਫਿਰ ਉਹ ਕੰਮ ਚਲਾਈ ਜਾਂਦਾ ਜੀ ਉਵੇਂ ਹੀ।
ਹੂੰ। ਜੀ। ਜੀ, ਇੱਕ ਹੋਰ ਕਾਲਰ ਜੁੜੇ ਨੇ। ਅ, ਹਾਂਜੀ, ਕਾਲ ਜਿਹੜੀ ਉਹ ਡਿਸਕਨੈਕਟ ਹੋ ਚੁੱਕੀ ਹੈ। ਤੇ ਕੀ ਕਹਿਣਾ ਚਾਹੋਗੇ ਇੱਥੇ ਰਾਜਿੰਦਰ ਜੀ? ਦੇਖੋ, ਇੱਥੇ ਨਸ਼ਾ ਤਸਕਰੀ ਦੀ ਗੱਲ ਆਪਾਂ ਕਰ ਰਹੇ ਹਾਂ ਤੇ ਇੱਥੇ ਜਿਹੜੀ ਕਿੰਨੇ ਲੋਕਾਂ ਦੀ ਜਾਨ ਵੀ ਦੇਖੋ ਹੁਣ ਇੱਥੇ ਜ਼ਹਿਰੀਲੀ ਸ਼ਰਾਬ ਦੇ ਚੱਲਦੇ ਗਈ ਹੈ, ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਵੋਟਾਂ ਦਾ ਵੀ ਸਮਾਂ ਹੈ, ਇਸ ਚੀਜ਼ ਤੇ ਕੋਈ ਠੱਲ ਪੈ ਸਕਦੀ ਹੈ ਜਾਂ ਨਹੀਂ ਪਏਗੀ?
ਹਾਂਜੀ, ਇਹ ਤਾਂ ਠੱਲ ਕਦੋਂ ਪਊ ਜੀ? ਸੱਤਰ ਸਾਲ ਚ ਤਾਂ ਠੱਲ ਪਈ ਨਹੀਂ, ਠੱਲ ਪਈ ਹੋਈ ਤਾਂ ਠੱਲ ਸ਼ੁਰੂ ਕੀਤਾ ਹੋਇਆ ਨਸ਼ਾ ਵੰਡ।
ਹੂੰ। ਜੀ। ਹੂੰ। ਜੀ ਬਿਲਕੁਲ।
ਬੋਤਲਾਂ ਪਿੰਡਾਂ ਦੇ ਵਿੱਚ ਜਿਹੜੇ ਵੱਡੇ ਪਾਰਟੀਆਂ ਦੇ ਜਥੇਦਾਰ ਨੇ ਉਹਨਾਂ ਦੇ ਕੋਲੇ ਇਹ ਟੈਂਪੂ ਜੇ ਪਹੁੰਚਣਗੇ ਜੀ ਸ਼ਰਾਬ ਦੇ ਡੱਬਿਆਂ ਦੇ, ਉਹ ਗਾਹਾਂ ਫਿਰ ਜਿਹੜੇ ਛੋਟੇ ਵਰਕਰ ਹੁੰਦੇ ਨੇ ਪਾਰਟੀਆਂ ਦੇ,
ਹੂੰ। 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 ਜੀ। ਹੂੰ।
ਪਿੰਡ ਪੱਧਰ ਦੇ ਲੀਡਰ, ਉਹ ਫਿਰ ਜਿਹੜੇ ਘਰ ਘਰ ਨੇ ਉਹਨਾਂ ਦੇ ਘਰੇ ਇੱਕ ਇੱਕ ਬੋਚ ਕੇ ਘਰੇ ਆਉਣਗੇ ਜੀ।
ਹੂੰ ਜੀ।
ਇੱਕ ਇੱਕ ਜਿੰਨਾ ਉਹਨਾਂ ਨੂੰ ਕੋਟਾ ਮਿਲਿਆ, ਮੰਨ ਲਓ ਉਹਨਾਂ ਨੂੰ ਦੋ ਸੌ ਸ਼ਰਾਬ ਮਿਲੀ ਹੈ, ਦੋ ਸੌ ਬੋਤਲ, ਉਹ ਜਿ- ਜੇ ਤਾਂ ਦੋ ਸੌ ਘਰ ਦੇ ਜਾਣਗੇ ਤਾਂ ਤਾਂ ਇੱਕ ਇੱਕ ਬੋਤਲ ਦੇ ਦੇਣਗੇ, ਜੇ ਦੋ ਸੌ ਪੰਜਾਹ ਘਰਾਂ ਦੇ ਜਾਣਗੇ ਤਾਂ ਉਹ ਚਾਰ ਚਾਰ ਬੋਤਲਾਂ ਦੇ ਦੇਣਗੇ।
ਹੂੰ ਹੂੰ
ਇੱਕ ਦੋ ਡੱਬੇ ਦੋ ਚਾਰ ਉਹ ਆਪਦੇ ਵਾਸਤੇ ਰੱਖ ਲੈਂਦੇ ਨੇ, ਬਾਕੀ ਉਹ ਜਿਹੜੇ ਆਪਦੇ ਚੇਲੇ ਬਾਲ ਕੇ ਹੁੰਦੇ ਨੇ ਆਹ ਉਹਨਾਂ ਦੇ ਘਰਾਂ 'ਚ ਸਪਲਾਈ ਕਰ ਦਿੰਦੇ ਨੇ।
ਜੀ। ਹੂੰ ਹੂੰ
ਇਸੇ ਤਰ੍ਹਾਂ ਹੀ ਇਹ ਚੱਕਰਵਿਊ ਚੱਲੀ ਜਾਂਦਾ ਰਹਿੰਦਾ। ਮੈਡਮ, ਇਹਨੂੰ ਹਟਾਊ ਕੌਣ ਜੀ?
ਜੀ ਬਿਲਕੁਲ। ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਰਾਜਿੰਦਰ ਜੀ ਦੀ ਗੱਲ ਦੇ ਨਾਲ ਕਿੰਨੇ ਕੁ ਸਹਿਮਤ ਹੋ?
ਬਿਲਕੁਲ ਮੈਡਮ, ਦੇਖੋ ਇਦਾਂ ਹੀ ਹੁੰਦਾ ਹੈ ਜੀ।
ਹੂੰ
ਅੱਗੇ ਤੇ ਅੱਗੇ ਤੁਹਾਨੂੰ ਮੈਂ ਪਹਿਲਾਂ ਵੀ ਦੇਖੋ ਮੈਡਮ ਆਪਣੀ ਗੱਲ ਹੋਈ ਹੈ, ਚੈਨ ਹੁੰਦੀ ਹੈ ਜੀ।
ਹਾਂਜੀ। ਹੂੰ
ਚੈਨ ਦੇ ਹਿਸਾਬ ਨਾਲ ਜਿਹੜੇ ਮੋਢੀ ਹੁੰਦੇ ਆ, ਮੇਨ ਕੜੀ ਹੁੰਦੀ ਆ, ਉਹ ਇੱਕਾ ਦੁੱਕਾ ਹੁੰਦੀ ਆ।
ਹੂੰ
ਬਾਕੀ ਜਿਹੜੀ ਚੈਨ ਹੁੰਦੀ ਹੈ, ਚੈਨ ਦੇ ਵਿੱਚ ਹਰੇਕ ਤਰ੍ਹਾਂ ਦਾ ਬੰਦਾ ਫਿੱਟ ਕਰਿਆ ਵਾ ਹੁੰਦਾ, ਹਰੇਕ ਤਰ੍ਹਾਂ ਦਾ ਉਹਨੂੰ ਰੋਲ ਦਿੱਤਾ ਵਾ ਹੁੰਦਾ, ਫਿਰ ਉਸੇ ਹਿਸਾਬ ਨਾਲ ਉਹਨੂੰ ਪੈਸਾ ਮਿਲਦਾ ਜੀ।
ਜੀ ਬਿਲਕੁਲ।
ਦੇਖੋ ਮੇਨ ਜੜ੍ਹਾਂ ਫੜਨ ਦੀ ਜ਼ਰੂਰਤ ਆ ਮੈਡਮ। ਮੈਂ ਤਾਂ ਬਹੁਤ ਵਾਰ ਕਹਿੰਦਾ ਹੁੰਦਾ, ਕਿਸੇ ਚੀਜ਼ ਨੂੰ ਖਤਮ ਕਰਨਾ ਹੈ ਤਾਂ ਉਹਦੀ ਜੜ ਫੜਨ ਦੀ ਜ਼ਰੂਰਤ ਆ।
ਹੂੰ
ਜਿੰਨਾ ਚਿਰ ਇਹ ਜੜ ਖਤਮ ਨਹੀਂ ਕਰਦੇ, ਉਨਾ ਚਿਰ ਚੀਜ਼ਾਂ ਖਤਮ ਨਹੀਂ ਜੀ ਹੁੰਦੀਆਂ।
ਜੀ। ਜੀ ਜੀ ਬਿਲਕੁਲ। ਹਾਂਜੀ, ਇੱਕ ਹੋਰ ਕਾਲਰ ਜੁੜੇ ਨੇ ਆਪਣੇ ਨਾਲ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ,
ਜੀ ਮੈਡਮ।
ਹੈਲੋ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਚੌਹਾਨ ਬੋਲਦਾ ਜੀ ਕੈਲੀਫੋਰਨੀਆ ਤੋਂ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲ ਰਹੇ ਹੋ?
ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੈਲੀਫੋਰਨੀਆ ਬੋਲਦਾ ਭੈਣ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ, ਤੁਸੀਂ Aone Punjabi T V ਦੇ ਲਾਈਵ ਦੇ ਵਿੱਚ ਜੁੜੇ ਹੋ।
Thank you ਭੈਣ ਜੀ।
ਕੀ ਕਹਿਣਾ ਚਾਹੋਗੇ ਸਰ, ਸ਼ਰਾਬ ਤਸਕਰਾਂ ਦੇ ਹੌਸਲੇ ਬੁਲੰਦ ਕਿਉਂ ਹੁੰਦੇ ਜਾ ਰਹੇ ਨੇ? ਅੱਜ ਦਾ ਆਪਣਾ ਵਿਸ਼ਾ ਹੈ।
ਹਾਂਜੀ ਜੀ ਭੈਣ ਜੀ, ਭੈਣ ਜੀ ਮੈਂ ਸੁਣ ਰਿਹਾ ਹਾਂਜੀ, ਸਾਰੇ ਭੈਣ ਭਰਾਵਾਂ ਦੀਆਂ ਗੱਲਾਂ ਸੁਣੀਆਂ ਨੇ ਤੇ ਨਾਲੇ ਵੈਸੇ ਵੀ ਮੈਂ ਦੇਖ ਰਿਹਾ ਹਾਂਜੀ ਆਪ ਤੁਹਾਡੇ ਪਿੱਛੇ ਸ਼ਰਾਬ ਤਸਕਰਾਂ ਬਾਰੇ ਲਿਖਿਆ ਜੀ, ਕਿਉਂਕਿ ਭੈਣ ਜੀ ਮੇਨ ਗੱਲ ਜਿਹੜੀ ਹੈ ਨਾ ਜੀ, ਸਰਕਾਰ ਤੇ ਆਪਾਂ ਦੋਸ਼ ਲਾ ਦਿੰਦੇ ਹਾਂ ਜਾਂ ਕਹਿੰਦੇ ਹਾਂ ਮਤਲਬ ਸਰਕਾਰ ਨਹੀਂ ਧਿਆਨ ਰੱਖਦੀ ਜਾਂ ਉਹਨਾਂ ਨੂੰ ਚਾਹੀਦਾ ਹੈ ਇਹ ਤਸਕਰਾਂ ਨੂੰ ਫੜਨਾ।
ਹੂੰ ਹੂੰ ਹਾਂਜੀ।
ਉਹ ਸਭ ਤੋਂ ਪਹਿਲਾਂ ਮੇਨ ਮੁੱਦਾ ਭੈਣ ਜੀ ਹੁੰਦਾ ਕਿ ਜਿਹੜਾ ਪਬਲਿਕ ਪੀਣ ਵਾਲੀ ਨਾ ਜਿਹੜੀ ਸ਼ਰਾਬ ਜੀ ਜਿਹੜੇ ਪੀਂਦੇ ਨੇ, ਉਹਨਾਂ ਨੂੰ ਚਾਹੀਦਾ ਅਗਰ ਕਹਿੰਦੇ ਨਾ ਬਈ ਜੇਕਰ ਪਬਲਿਕ ਹੀ ਬੰਦ ਕਰ ਦੇਣਾ ਇਸ ਚੀਜ਼ ਨੂੰ, ਮਤਲਬ ਜਿੰਨੇ ਵੀ ਪੀਣ ਵਾਲੇ ਨੇ ਚੀਜ਼ਾਂ ਨੂੰ ਰੋਕਣ ਜੀ, ਕਿਉਂਕਿ ਜਿਹੜੀ ਚੀਜ਼ ਹੈ ਖਰਾਬ ਹੁੰਦੀ ਹੈ, ਤੁਹਾਨੂੰ ਪਤਾ ਜਿਹੜੇ ਟੈਂਕਰ ਵਿੱਚੋਂ ਫੜੀ ਹੈ ਸ਼ਰਾਬ ਜਾਂ ਫੜੀ ਗਈ ਹੈ, ਤੁਸੀਂ ਦੱਸਦੇ ਹੋ ਜਿਹੜੀ ਓਪਨਲੀ ਹੁੰਦੀ ਹੈ, ਇਸ ਚੀਜ਼ ਨੂੰ ਪੀਣਾ ਵੀ ਪੀ ਕੇ ਤੁਹਾਨੂੰ ਪਤਾ ਕਿੰਨੀਆਂ ਮੌਤਾਂ ਹੋਈਆਂ ਨੇ ਭੈਣ ਜੀ।
ਹੂੰ ਹੂੰ ਹੂੰ
ਦੇਖੋ ਭੈਣ ਜੀ, ਬਾਹਰਲੇ ਦੇਸ਼ਾਂ 'ਚ ਨਾ ਸ਼ਰਾਬ ਜਿਹੜੀ ਨਾ ਫੈਕਟਰੀ ਆਪਣਾ ਸਟੋਰਾਂ ਤੋਂ ਸਟੋਰਾਂ ਤੋਂ ਵਿਕਦੀ ਹੈ ਭੈਣ ਜੀ, ਸਟੋਰਾਂ ਤੋਂ ਲੈਂਦੇ ਨੇ, ਰਸੀਦ ਨਾਲ ਲੈਂਦੇ ਨੇ।
ਹਾਂਜੀ। ਹੂੰ
ਇਨ ਕੇਸ ਜੇਕਰ ਉਹ 'ਚ ਖਰਾਬੀ ਹੋਵੇ ਨਾ ਜਾਂ ਕੁਛ ਗੜਬੜ ਹੋ ਜੇ ਜਾਂ ਬੰਦੇ ਨੂੰ ਕੋਈ ਹਰਟ ਹੋ ਜਾਂਦਾ ਬੰਦਾ ਜਾਂ ਕੁਛ ਡੈਥ ਹੋ ਜਾਂਦੀ ਹੈ, ਤੇ ਪੋਸੀਬਲ ਹੁੰਦੇ ਨੇ ਪੂਰੀ ਫੈਮਿਲੀ ਜਿਹੜੀ ਨਾ ਉਹ ਜਾਇਜ਼ਾ ਲੈਂਦੀ ਹੈ, ਪੂਰੀ ਫੈਮਿਲੀ ਜਾਇਜ਼ਾ ਮਿਲਦਾ ਕਿ ਇੱਥੋਂ ਤੱਕ ਕਿ ਮਤਲਬ ਕਾਫੀ ਇੰਸ਼ੋਰੈਂਸ ਤਗੜੀ ਮਿਲਦੀ ਹੈ ਫੈਮਿਲੀ ਨੂੰ।
ਹੂੰ ਜੀ।
ਘਰੇ ਪਿੱਛੇ ਜਿਹੜੇ ਮੈਂਬਰ ਹੁੰਦੇ ਨਾ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਅਗਰ ਉਹਨਾਂ ਦੀ ਗਲਤੀ ਨਾਲ ਕੋਈ ਡੈਥ ਹੋਏ ਨਾ ਕਿਸੇ ਦੀ ਤਾਂ ਸਾਰਾ ਮੁਆਵਜ਼ਾ ਮਿਲਦਾ, ਨਾ ਕਿ ਆਪਾਂ ਸਰਕਾਰ ਦੇ ਅੱਗੇ ਨਹੀਂ ਕਹਿੰਦੇ ਸਾਨੂੰ ਮੁਆਵਜ਼ਾ ਦਿਓ ਜਾਂ ਡੈਥ ਹੋਣ ਤੋਂ ਬਾਅਦ।
ਹੂੰ
ਕਹਿਣ ਦਾ ਮਤਲਬ ਕਿ ਜਿਹੜੀ ਸ਼ਰਾਬ ਨਕਲੀ ਹੁੰਦੀ ਹੈ ਜਾਂ ਜਿਹੜੀ ਆਮ ਲੈਂਦੇ ਨੇ ਪਬਲਿਕ, ਧਿਆਨ ਨਾਲ ਲੈਣ ਜੀ, ਉਹ ਸਿਰਫ ਠੇਕੇ ਤੋਂ ਰਸੀਦ ਦੇ ਨਾਲ ਲੈਣ ਦਾਰੂ ਜਿਹੜੀ ਮਤਲਬ ਲੈਂਦੇ ਨੇ, ਕਿ ਉਹਨਾਂ ਦਾ ਪਤਾ ਮਤਲਬ ਪਤਾ ਹੁੰਦਾ ਵੀ ਇਹ ਚੀਜ਼ ਚ- ਚੰਗੀ ਹੈ।
ਹੂੰ ਜੀ ਬਿਲਕੁਲ।
ਇੱਕ ਨੰਬਰ ਵਨ ਇਹ ਇਸ ਤਰ੍ਹਾਂ ਹੋ ਜੇ ਤਾਂ ਤਸਕਰਾਂ ਦੀ ਕੋਈ ਮਜਾਲ ਹੀ ਨਹੀਂ ਹੈਗੀ ਕਿ ਉਹ ਕੋਈ ਸ਼ਰਾਬ ਨੂੰ ਸਮਗਲਿੰਗ ਕਰ ਸਕਣ ਜਾਂ ਇਸ ਤਰ੍ਹਾਂ ਬਣਾ ਸਕਣ ਘਰਾਂ ਦੇ ਵਿੱਚ ਬਿਲਕੁਲ, ਕਿਉਂਕਿ ਪਬਲਿਕ ਨੂੰ ਚਾਹੀਦਾ ਕਿ ਜਿਹੜੀ ਖਾਂਦੀ ਪੀਂਦੀ ਹੈ ਉਹੀ ਇਹਨਾਂ ਚੀਜ਼ਾਂ ਦਾ ਧਿਆਨ ਦੇ ਸਕਦੀ ਭੈਣ ਜੀ, ਨੰਬਰ ਵਨ ਪਹਿਲਾਂ।
ਹੂੰ ਹੂੰ
ਅਗਰ ਉਹ ਦੇ ਦੇਣ ਧਿਆਨ ਤੇ ਤੁਹਾਨੂੰ ਪਤਾ ਹੋਰ ਕੋਈ ਗੱਲ ਹੋ ਨਹੀਂ ਸਕਦੀ।
ਹੂੰ
ਦੂਜੀ ਹੈਗੀ ਸਰਕਾਰ ਨੂੰ, ਸਰਕਾਰ ਨੂੰ ਚਾਹੀਦਾ ਕਿ ਉਹ ਪੂਰਾ ਧਿਆਨ ਰੱਖਣ, ਜਦੋਂ ਵੀ ਇਹ ਕੰਮ ਹੁੰਦਾ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਬਿਲਕੁਲ, ਜ਼ਮਾਨਤ ਨਹੀਂ ਹੋਣੀ ਚਾਹੀਦੀ ਸਰ ਭੈਣ ਜੀ।
ਹੂੰ।
ਕਿਉਂਕਿ ਜੇ ਆਪਣੇ ਜੱਜ ਸਾਹਿਬਾਨ ਹੁੰਦੇ ਨਾ ਜਿਹੜੇ ਅਦਾਲਤ ਵਿੱਚ ਭੈਣ ਜੀ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਦੀ ਜ਼ਮਾਨਤ ਨਾ ਹੋਣ ਦੇਣ। ਸਾਰੇ ਕਿਤੇ ਇੱਥੋਂ ਸਟੈਂਡਰਡ ਦਾ ਪਤਾ ਲੱਗਦਾ ਜੀ ਅਦਾਲਤ ਦਾ ਜਾਂ ਜੱਜਾਂ ਦਾ ਜਾਂ ਜਿਹਨੇ ਸੁਪਰੀਮ ਕੋਰਟ ਦੇ ਜੱਜ ਨੇ ਹਾਈ ਕਲਾਸ ਦੇ, ਉਹਨਾਂ ਦੀ ਉਹਨਾਂ ਦੇ ਸਟੈਂਡਰਡ ਦਾ ਪਤਾ ਲੱਗਦਾ ਕਿ ਇੱਥੇ ਦੇਖੋ ਬਾਹਰਲੇ ਦੇਸ਼ਾਂ 'ਚ ਦੇਖੋ ਛੱਡਦੇ ਨਹੀਂ ਹੈਗੇ ਜੱਜ ਜਿਹੜੇ ਨੇ, ਬਿਲਕੁਲ ਨਾ ਉਹ ਕਿਸੇ ਨੂੰ ਛੱਡਦੇ ਨੇ, ਨਾ ਪੁਲਿਸ ਵਾਲੇ ਛੱਡਦੇ ਨੇ।
ਹੂੰ ਜੀ। ਹੂੰ
ਕਹਿਣ ਦਾ ਮਤਲਬ ਭਾਵੇਂ ਕੋਈ ਪ੍ਰੈਜ਼ੀਡੈਂਟ ਵੀ ਹੋਵੇ ਤੇ ਭਾਵੇਂ ਕੋਈ ਰਾਸ਼ਟਰਪਤੀ ਹੋਵੇ ਜਾਂ ਪ੍ਰਾਈਮ ਮਿਨਿਸਟਰ, ਉਹਨੂੰ ਛੱਡਦੇ ਨਹੀਂ ਹੈਗੇ ਭੈਣ ਜੀ ਇੱਥੇ ਬਾਹਰਲੇ ਮੁਲਕਾਂ 'ਚ। ਜਿਹੜਾ ਕੋਈ ਗਲਤੀ ਕਰਦਾ ਉਹ ਇੱਕ ਬਰਾਬਰ ਹੈ ਸਾਰੇ ਲਾਈਨ ਦੇ ਵਿੱਚ।
ਜੀ ਜੀ ਬਿਲਕੁਲ।
ਸੋ ਇਸ ਕਰਕੇ ਭੈਣ ਜੀ ਪੰਜਾਬ 'ਚ ਆਪਣੇ ਜਾਂ ਇੰਡੀਆ ਦੇ ਵਿੱਚ ਵੀ ਅਗਰ ਇਸ ਤਰ੍ਹਾਂ ਸਾਰਿਆਂ ਨੂੰ ਕਾਨੂੰਨ ਪੂਰੀ ਤਰ੍ਹਾਂ ਰੱਖੇ ਨਾ ਉਹਨਾਂ ਨਜਿੱਠ ਕੇ, ਤੇ ਤੁਹਾਨੂੰ ਪਤਾ ਕੋਈ ਵੀ ਗਲਤ ਚੀਜ਼ ਨਹੀਂ ਹੋ ਸਕਦੀ ਜੇ ਦੇਖਿਆ ਜਾਏ ਤਾਂ।
ਹੂੰ ਹੂੰ
ਤਾਂ ਇਸ ਚੀਜ਼ ਤੇ ਨੱਥ ਪਾਉਣ ਵਾਸਤੇ ਨਾ ਇਹੀ ਹੈ ਕਿ ਸਾਰੀ ਪਬਲਿਕ ਜਿਹੜੀ ਹੈ ਉਹ ਇਕਜੁੱਟ ਹੋ ਕੇ ਉਹ ਇਸ ਚੀਜ਼ ਦਾ ਗਲਤ ਸੇਵਨ ਨਾ ਕਰੇ, ਨਾ ਹੀ ਸਮਗਲਰਾਂ ਨੂੰ ਜਿੱਥੇ ਦੇਖਣ ਕੋਈ ਸਮਗਲਿੰਗ ਕਰ ਰਿਹਾ ਜਾਂ ਸ਼ਰਾਬ ਕੱਢ ਰਿਹਾ, ਉਸੇ ਟਾਈਮ ਰਿਪੋਰਟ ਹੋਵੇ, ਉਸੇ ਟਾਈਮ ਬਿਲਕੁਲ ਜ਼ਮਾਨਤ ਨਹੀਂ ਮਿਲਣੀ ਚਾਹੀਦੀ ਮੇਰੇ ਹਿਸਾਬ ਨਾਲ।
ਹੂੰ ਹੂੰ ਜੀ। ਹੂੰ
ਕਾਨੂੰਨ ਮਤਲਬ ਪੂਰੀ ਤਰ੍ਹਾਂ ਸ਼ਿਕੰਜੇ ਕੱਸੇ ਤੇ ਪਰ ਸਰਕਾਰ ਨੂੰ ਚਾਹੀਦਾ ਜੀ ਪੂਰੀ ਤਰ੍ਹਾਂ।
ਜੀ ਬਿਲਕੁਲ, ਕੁਛ ਨਾ ਕੁਛ ਕਾਨੂੰਨ ਵਿਵਸਥਾ ਦੀ ਗਲਤੀਆਂ ਦੇਖੋ, ਕੁਝ ਆਮ ਲੋਕਾਂ ਨੂੰ ਥੋੜਾ ਸਾਵਧਾਨ ਹੋਣ ਦੀ ਜ਼ਰੂਰਤ ਹੈ, ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਇਹ ਸਭ ਚੀਜ਼ਾਂ ਤੇ ਠੱਲ ਪੈ ਸਕਦੀ ਹੈ ਜੇਕਰ ਕੋਸ਼ਿਸ਼ ਕੀਤੀ ਜਾਵੇ।
ਹਾਂਜੀ ਕੋਸ਼ਿਸ਼ ਇਹ ਪਬਲਿਕ ਦੀ ਪੂਰੀ ਤਰ੍ਹਾਂ ਸਭ ਸਭ ਤੋਂ ਨੰਬਰ ਵਨ ਕਿ ਪਬਲਿਕ ਦਾ ਪੂਰਾ ਜਿਹੜਾ ਖਾਣ ਪੀਣ ਵਾਲੇ ਜਿਹੜੇ ਉਹ ਇਹਨਾਂ ਚੀਜ਼ਾਂ ਧਿਆਨ ਰੱਖਣ, ਕੋਈ ਚੀਜ਼ ਚੰਗੀ ਲੈ ਕੇ ਖਾਣ, ਭਾਵੇਂ ਉਹ ਸ਼ਰਾਬ ਦਾ ਨਸ਼ਾ ਹੈ ਜਾਂ ਉਹ ਖਾਣ ਪੀਣ ਦੀ ਕੋਈ ਚੀਜ਼ ਹੈ, ਪੂਰੀ ਤਰ੍ਹਾਂ ਤਸੱਲੀ ਨਾਲ ਰਸੀਦ ਨਾਲ ਲੈਣ ਤੇ ਨਾਲੇ ਦੇਖ ਕੇ ਨਾਲ ਕਿੱਥੋਂ ਲੈ ਰਹੇ, ਕਿਹੜੇ ਸਟੋਰ ਤੋਂ ਲੈ ਰਹੇ ਆ।
ਹੂੰ ਹੂੰ
ਅਗਰ ਕੋਈ ਗੜਬੜ ਹੁੰਦੀ ਹੈ ਤੇ ਉਸ ਦੇ ਉੱਤੇ ਇੰਜੈਕਸ਼ਨ ਆ ਸਕਦਾ ਹੈ, ਆਪਾਂ ਉਸ ਨੂੰ ਕਹਿ ਸਕਦੇ ਹਾਂ। ਤੇ ਜਿਹੜੇ ਅੰਦਰ ਕਵਰ ਲੈਂਦੇ ਨੇ, ਚੋਰੀ ਨਾਲ ਲੈਂਦੇ ਨੇ ਜਾਂ ਘਰਾਂ 'ਚ ਕੱਢੀ ਜਾਂ ਜਿਹੜੇ ਹਿਸਾਬ ਨਾਲ ਦੇਖੋ ਟੈਂਕਾਂ ਦੇ ਵਿੱਚੋਂ ਦਾਰੂ ਫੜੀ ਜਾਂਦੀ ਭੈਣ ਜੀ, ਉਹ ਕੁਛ ਵੀ ਹੋ ਸਕਦਾ, ਵਿੱਚ ਕੁਛ ਚੀਜ਼ ਮਿਲਾਵਟ ਹੋ ਸਕਦੀ ਭੈਣ ਜੀ, ਕਿਉਂਕਿ ਇਹ ਇੰਨੀਆਂ ਮੌਤਾਂ ਹੁੰਦੀਆਂ ਨੇ।
ਹੂੰ ਜੀ। ਹੂੰ
ਇਸ ਤਰ੍ਹਾਂ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ ਜੀ, ਇਸ ਤਰ੍ਹਾਂ ਕਰਨਾ ਚਾਹੀਦਾ। ਆਪਾਂ ਤਾਂ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ ਜੀ ਬੰਦੇ ਨੂੰ, ਇਹ ਨਸ਼ਿਆਂ ਤੋਂ ਦੂਰ ਹੋਵੇ ਬੰਦਾ ਚੰਗੀ ਗੱਲ ਹੈ ਜੀ।
ਹੂੰ
ਹੋਰ ਵੀ ਚੀਜ਼ਾਂ ਪਰਮਾਤਮਾ ਨੇ ਬਣਾਈਆਂ ਨੇ ਖਾਣ ਪੀਣ ਵਾਲੀਆਂ, ਇਹ ਜ਼ਰੂਰੀ ਨਹੀਂ ਕਿ ਸ਼ਰਾਬ ਪੀਣੀ ਜਾਂ ਨਸ਼ਾ ਕਰਨੇ ਸਭ ਕੁਛ ਹੈ, ਬੰਦੇ ਜਿੰਦੇ ਰਹਿੰਦੇ ਨੇ ਜੀ, ਐਸੀ ਗੱਲ ਨਹੀਂ।
ਜੀ।
ਅਸੀਂ ਵੀ ਹੈਗੇ ਦੇਖੋ ਬਾਹਰ ਨੇ ਜੀ, ਬਿਲਕੁਲ ਸ਼ਰਾਬ ਨੂੰ ਹੱਥ ਨਹੀਂ ਲਾਈਦਾ, ਬਿਲਕੁਲ ਪੀਂਦਾ ਨਹੀਂ ਹੈਗਾ ਜੀ।
ਹੂੰ ਹੂੰ
ਕਹਿਣ ਦਾ ਮਤਲਬ ਕਿ ਨਸ਼ਾ ਤੋਂ ਬੰਦੇ ਨੂੰ ਦੂਰ ਰਹਿਣਾ ਚਾਹੀਦਾ ਜੀ, ਜਿੰਨਾ ਦੂਰ ਹੋਵੇ ਉਨਾ ਹੀ ਅੱਛਾ ਹੈ, ਪਰਿਵਾਰ ਵਾਸਤੇ ਵੀ ਤੇ ਸਾਰਿਆਂ ਵਾਸਤੇ ਵੀ, ਸਮਾਜ ਵਾਸਤੇ ਵੀ।
ਜੀ ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਮੇਰੇ ਹਿਸਾਬ ਨਾਲ ਇਹ ਕਹਾਂਗਾ ਭੈਣ ਜੀ। Thank you ਭੈਣ ਜੀ। Thank you ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਵਿਚਾਰ ਬਹੁਤ ਸੋਹਣੇ ਸੋਹਣੇ ਹੁੰਦੇ ਨੇ ਜੀ, ਅਪਰੀਸ਼ੀਏਟ ਤੁਹਾਡਾ, ਤੁਸੀਂ ਸਾਰਿਆਂ ਨੂੰ ਹਾਂ ਸਮਝਾਉਂਦੇ।
ਹਾਂਜੀ ਹਾਂਜੀ,
Thank you so much ਭੈਣ ਜੀ, ਸਤਿ ਸ਼੍ਰੀ ਅਕਾਲ।
thank you sir, thank you. ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਇੱਥੇ ਕਿੰਨੇ ਕੁ ਸਹਿਮਤ ਹੋ? ਦੇਖੋ ਆਪਾਂ ਨੂੰ ਜਿਹੜਾ ਕੈਲੀਫੋਰਨੀਆ ਤੋਂ ਫੋਨ ਆਇਆ, ਲੋਕ ਦੂਰ ਦੂਰ ਦੇ ਦੇਖ ਰਹੇ ਨੇ ਤੇ ਆਪਣੀ ਆਪਣੀ ਜਿਹੜੀ ਰਾਏ ਹੈ ਉਹ ਵੀ ਦੇ ਰਹੇ ਨੇ।
ਬਿਲਕੁਲ ਮੈਡਮ, ਦੇਖੋ ਚੌਹਾਨ ਸਾਹਿਬ ਦੀ ਗੱਲ ਨਾਲ ਮੈਂ ਇੱਕ ਸੌ ਇੱਕ ਪਰਸੈਂਟ ਸਹਿਮਤ ਹਾਂ। ਜੋ ਕਾਨੂੰਨ ਵਿਵਸਥਾ ਹੈ ਜੀ, ਕਿਤੇ ਨਾ ਕਿਤੇ ਸਾਡੇ ਹਿੰਦੁਸਤਾਨ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ ਮੈਡਮ ਕਾਨੂੰਨ ਬਹੁਤ ਹੈ ਜੀ, ਧਾਰਾਵਾਂ ਬਹੁਤ ਹੈ, ਲੇਕਿਨ ਕਿਤੇ ਨਾ ਕਿਤੇ ਸਾਨੂੰ ਸਮਝ ਨਹੀਂ ਆਉਂਦੀ, ਜਾਂ ਤਾਂ ਉਹ ਧਾਰਾ ਲੱਗ ਨਹੀਂ ਪਾਉਂਦੀ ਜਾਂ ਉਹ ਧਾਰਾ ਦੇ ਉੱਪਰ ਕੋਈ ਲੋਕ ਤੋੜ ਲੱਭ ਕੇ ਲਿਆ ਕੇ ਉਸ ਚੀਜ਼ ਧਾਰਾ ਦਾ ਜਿਹੜਾ ਕਿਤੇ ਨਾ ਕਿਤੇ ਨੀਚੇ ਜਿਹੜਾ ਦੁਰਉਪਯੋਗ ਕਰਦਾ।
ਜੀ। ਹੂੰ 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 ਜੀ ਬਿਲਕੁਲ, ਕਿ ਉਹ ਧਾਰਾ ਅਸਲ 'ਚ ਕੰਮ ਕੀ ਕਰ ਰਹੀ ਹੈ ਇਹ ਚੀਜ਼ ਨਹੀਂ ਪਤਾ।
ਹਾਂਜੀ ਹਾਂਜੀ ਹਾਂ, ਕਹਿਣ ਦਾ ਮਤਲਬ ਇਹ ਹੈ ਮੈਡਮ, ਉਸੀ ਚੀਜ਼ ਨੂੰ ਅਗਰ ਸਾਡੇ ਕਾਨੂੰਨ ਵੱਲੋਂ ਪਕੜ ਬਣਾਈ ਜਾਵੇ, ਸਾਡੇ ਡਿਪਾਰਟਮੈਂਟਾਂ ਵੱਲੋਂ ਪਕੜ ਬਣਾਈ ਜਾਵੇ, ਕਿਤੇ ਨਾ ਕਿਤੇ ਫੋਰਨ ਕੰਟਰੀਆਂ ਦੀ ਜੇ ਅਸੀਂ ਗੱਲ ਕਰੀਏ ਮੈਡਮ, ਉੱਥੇ ਕਾਨੂੰਨ ਦੀ ਵਿਵਸਥਾ ਬਹੁਤ ਵਧੀਆ ਜੀ।
ਹੂੰ ਜੀ। ਹੂੰ ਹੂੰ
ਸਾਡੇ ਇੱਥੇ ਸਿਸਟਮ ਦੇ ਖਿਲਾਫ ਅਸੀਂ ਲੋਕ ਤਾਂ ਹੀ ਬੋਲਦੇ ਹਾਂ ਕਿਉਂਕਿ ਸਿਸਟਮ ਸਾਡੇ ਪੂਰੇ ਇੰਡੀਆ ਇੰਡੀਆ ਦਾ, ਹਿੰਦੁਸਤਾਨ ਦਾ, ਪੰਜਾਬ ਦਾ, ਕਿਸੇ ਸਟੇਟ ਦਾ ਲਾ ਲਓ, ਸਿਸਟਮ ਆਊਟ ਆਫ ਸਿਸਟਮ ਚੱਲ ਰਿਹਾ ਜੀ। ਸਿਸਟਮ ਦੇ ਖਿਲਾਫ ਇਸੀ ਕਰਕੇ ਸਾਡੀ ਵਾਰ-ਵਾਰ ਆਵਾਜ਼ ਨਿਕਲਦੀ ਹੈ ਵੀ ਕਿਤੇ ਨਾ ਕਿਤੇ ਸਰਕਾਰਾਂ, ਪ੍ਰਸ਼ਾਸਨ ਇਸ ਸਿਸਟਮ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨ ਜੀ।
ਹੂੰ ਜੀ ਬਿਲਕੁਲ, ਦੇਖੋ ਸਿਸਟਮ ਠੀਕ ਹੋਏਗਾ ਤਾਂ ਹੀ ਆਪਣੇ ਦੇਸ਼ ਦੀ ਜਿਹੜੀ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਠੀਕ ਹੋਏਗੀ, ਕਿਉਂਕਿ ਦੇਖੋ ਸ਼ਰਾਬ ਤਾਂ ਫਿਲਹਾਲ ਜੇਕਰ ਸ਼ਰਾਬ ਜਾਂ ਨਸ਼ਿਆਂ ਦੀ ਗੱਲ ਕਰ ਰਹੇ ਹਾਂ, ਇਹ ਹੈ ਸਾਰੇ ਸੂਬਿਆਂ 'ਚ, ਪਰ ਹਾਈਲਾਈਟ ਜਿਹੜਾ ਹੁੰਦਾ ਉਹ ਪੰਜਾਬ ਹੁੰਦਾ ਹੈ। ਕੀ ਲੱਗਦਾ ਹੈ?
ਮੈਡਮ ਦੇਖੋ, ਪਹਿਲਾਂ ਵੀ ਬਹੁਤ ਵਾਰ ਗੱਲ ਹੋਈ ਆ, ਬਹੁਤ ਵਧੀਆ ਸਵਾਲ ਆ ਤੁਹਾਡਾ।
ਹੂੰ ਜੀ।
ਦੇਖੋ ਮੈਡਮ, ਜਿਹੜੀ ਨਸ਼ਿਆਂ ਦੀ ਗੱਲ ਪੰਜਾਬ ਦੀ ਆ ਜਾਂਦੀ ਹੈ ਜੀ, ਦੇਖੋ ਪਹਿਲਾਂ ਵੀ ਅਸੀਂ ਗੱਲ ਕਰਦੇ ਹਾਂ ਨਾ ਵੀ ਕਾਂਗਰਸ ਦੇ ਟਾਈਮ ਦੋ ਹਜ਼ਾਰ ਨੌ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਇੱਕ ਹਜ਼ਾਰ ਪਚਵੰਜਾ ਨੂੰ ਰੱਦ ਕਰਕੇ ਉਨੱਤੀ ਕੁ ਦਸ ਲਿਆਂਦਾ ਗਿਆ ਸੀਗਾ ਜੀ।
ਹੂੰ ਹੂੰ ਜੀ। ਹੂੰ
ਉਹ ਹੁਣ ਤੱਕ ਚੱਲਦਾ ਜੀ। ਉਹਦੇ ਵਿੱਚ ਯਾਰ ਪਹਿਲੇ ਨੋਟੀਫਿਕੇਸ਼ਨ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਸੀਗਾ।
ਹੂੰ
ਪਹਿਲਾਂ ਕਿਤੇ ਨਾ ਕਿਤੇ ਕੋਰਟ ਡਿਪਾਰਟਮੈਂਟ ਜਾਂ ਜਿਹੜੀਆਂ ਲੈਬ ਲੈਬੋਰਟਰੀਆਂ ਲੈਬ ਹੁੰਦੀਆਂ ਸੀਗੀਆਂ, ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਹੁੰਦੀਆਂ ਸੀਗੀਆਂ।
ਹੂੰ ਜੀ।
ਇਸ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਦੇਤਾ ਇਸ ਚੀਜ਼ ਨੂੰ।
ਹੂੰ
ਪ੍ਰਮੋਸ਼ਨਾਂ ਦੇ ਪਿੱਛੇ ਸਾਡੀ ਪੰਜਾਬ ਪੁਲਿਸ ਆ ਕਿਤੇ ਨਾ ਕਿਤੇ ਪੈ ਗਈ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਕੌਣ ਸੱਚਾ ਕੌਣ ਝੂਠਾ, ਕਿਉਂਕਿ ਜੋ ਸਭ ਕੁਝ ਬਣ ਕੇ ਜਾਣਾ, ਕਿੰਨੀ ਮਿਕਦਾਰ ਦੇ ਵਿੱਚ ਨਸ਼ਾ ਫੜਿਆ, ਕਿੰਨੀ ਸੈਂਪਲਿੰਗ ਹੋਈ ਆ, ਕਿਆ ਹੋਈ ਆ, ਸਾਰਾ ਥਾਣੇ 'ਚ ਹੁੰਦਾ।
ਹੂੰ
ਜੱਜ ਸਾਹਿਬ ਕੋਲ ਜੋ ਪਿਕਚਰ ਬਣ ਕੇ ਜਾਂਦੀ ਹੈ, ਜੋ ਕਾਗਜ਼ੀ ਦਸਤਾਵੇਜ਼ ਜਾਂਦੇ, ਉਹਨਾਂ ਦੇ ਆਧਾਰ ਤੇ ਕਿਤੇ ਨਾ ਕਿਤੇ ਜੱਜ ਸਾਹਿਬ ਫੈਸਲਾ ਕਰ ਦਿੰਦੇ ਆ।
ਜੀ। ਹੂੰ
ਇਹੀ ਕਾਨੂੰਨ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਜੀ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਤਾਂ ਅੱਜ ਅਸੀਂ ਗੱਲ ਜਿਹੜੀ ਕੀਤੀ ਹੈ ਉਹ ਕੀਤੀ ਹੈ ਸ਼ਰਾਬ ਤਸਕਰਾਂ ਦੇ ਹੌਸਲੇ ਕਿਉਂ ਬੁਲੰਦ ਨੇ। ਆਪਣੇ ਨਾਲ ਜਿਹੜੇ ਵੱਖ-ਵੱਖ ਕਾਲਰ ਜੁੜੇ ਨੇ, ਦੇਖੋ ਸਭ ਦਾ ਇੱਥੇ ਇੱਕੋ ਹੀ ਕਹਿਣਾ ਹੈ ਕਿ ਜੇਕਰ ਕਾਨੂੰਨ ਵਿਵਸਥਾ ਆਪਣਾ ਸਹੀ ਢੰਗ ਦੇ ਨਾਲ ਕੰਮ ਕਰੇ ਤਾਂ ਸ਼ਾਇਦ ਇੱਥੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੇ ਠੱਲ ਪੈ ਸਕਦੀ ਹੈ। ਦੂਸਰੀ ਗੱਲ, ਜੇਕਰ ਲੋਕ ਵੀ ਅ, ਸਾਵਧਾਨ ਰਹਿਣ, ਲੋਕ ਵੀ ਧਿਆਨ ਰੱਖਣ, ਤਾਂ ਇੱਥੇ ਜਿਹੜੀ ਨਕਲੀ ਸ਼ਰਾਬ ਦੇ ਚੱਲਦੇ ਮੌਤ ਹੋ ਜਾਂਦੀ ਹੈ, ਜਾਂ ਫਿਰ ਦੇਖੋ ਜੇਕਰ ਸ਼ਰਾਬ ਹੀ ਨਕਲੀ ਹੈ ਤਾਂ ਉੱਥੇ ਫਿਰ ਲੋਕ ਖਰੀਦਦੇ ਹੀ ਕਿਉਂ ਨੇ, ਸਭ ਤੋਂ ਵੱਡਾ ਸਵਾਲ ਇਹ ਹੈ। ਤੇ ਇੱਥੇ ਲੋਕਾਂ ਨੂੰ ਵੀ ਓਨਾ ਹੀ ਜ਼ਿਆਦਾ ਸਾਵਧਾਨ ਹੋਣ ਦੀ ਜ਼ਰੂਰਤ ਹੈ। ਤੇ ਤੁਸੀਂ ਇਸ ਵਿਸ਼ੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੀ ਰਾਏ ਸਾਡੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹੁਣ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ Aone Punjabi Tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।